ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਦੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ, ਅਨੰਦਪੁਰ ਸਾਹਿਬ ਅਤੇ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਐਲਾਨ ਕੀਤਾ ਗਿਆ। ਹਾਲਾਂਕਿ ਇਸ ਸਮਾਗਮ ਨੂੰ ਸਿਰਫ ਧਾਰਮਿਕ ਮੁੱਦਿਆਂ ਤੱਕ ਹੀ ਕੇਂਦਰਿਤ ਕੀਤਾ ਗਿਆ, ਲੇਕਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧੇ, ਖਾਸ ਕਰਕੇ ਕੇਂਦਰ ਸਰਕਾਰ ਤੇ, ਜਿਸ ਵਿੱਚ ਉਹਨਾਂ ਪੰਜਾਬ ਦੇ ਹੱਕਾਂ, ਚੰਡੀਗੜ੍ਹ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਵੀ ਉਠਾਇਆ, ਲੇਕਿਨ ਉੱਥੇ ਹੀ ਅਕਾਲੀ ਦਲ ਨੇ ਇਸ ਨੂੰ ਸਰਕਾਰੀ ਡਰਾਮਾ ਐਲਾਨਿਆ। ਅਸੀਂ ਚਰਚਾ ਕਰਾਂਗੇ ਕਿ ਆਖਰਕਾਰ ਕਰੋੜਾਂ ਰੁਪਏ ਖਰਚ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁਲਾਏ ਗਏ ਇਸ ਸੈਸ਼ਨ ਤੋਂ ਪੰਜਾਬ ਦੀ ਜਨਤਾ ਨੂੰ ਕੀ ਹਾਸਲ ਹੋਇਆ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਵਿਧਾਨ ਸਭਾ ਦੇ ਸੈਸ਼ਨ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦਾ ਮਤਾ ਪਾਸ ਕਰਨ ਦੀ ਮੰਗ ਵੀ ਰੱਖੀ। ਹਾਲਾਂਕਿ ਇਹ ਮਤਾ ਉਸ ਵਿਸ਼ੇਸ਼ ਸੈਸ਼ਨ ਦੇ ਵਿੱਚ ਨਹੀਂ ਲਿਆਂਦਾ ਗਿਆ। ਇਸ ਸਾਰੇ ਸੈਸ਼ਨ ਦੇ ਉੱਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਇਸ ਚਰਚਾ ਦੇ ਵਿੱਚ ਜਿੱਥੇ ਸਰਕਾਰ ਦੇ ਨੁਮਾਇੰਦੇ ਆ, ਉੱਥੇ ਵਿਰੋਧੀ ਧਿਰ ਦੇ ਨੁਮਾਇੰਦੇ ਵੀ ਸਾਡੀ ਇਸ ਡਿਬੇਟ ਦੇ ਵਿੱਚ ਬੈਠੇ ਨੇ। ਅ ਅਕਾਲੀ ਦਲ ਤੋਂ ਸਾਡੇ ਨਾਲ ਜੁੜੇ ਨੇ ਦਿਲਬਾਗ ਸਿੰਘ ਵਿਰਕ ਤੇ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਜੁੜੇ ਨੇ ਐਡਵੋਕੇਟ ਲਵਦੀਪ ਸਿੰਘ ਅਤੇ ਭਾਜਪਾ ਤੋਂ ਸਾਡੇ ਨਾਲ ਜੁੜੇ ਨੇ ਇਕਬਾਲ ਸਿੰਘ ਚੰਨੀ ਤੇ ਕਾਂਗਰਸ ਤੋਂ ਸਾਡੇ ਨਾਲ ਜੁੜੇ ਨੇ ਜਸਪ੍ਰੀਤ ਨਰਵਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਤੇ ਸਭ ਤੋਂ ਪਹਿਲਾਂ ਆਪ ਸਭ ਨੂੰ, ਸਾਰੀਆਂ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਵਧਾਈਆਂ ਔਰ ਨਮਨ। ਔਰ ਅਸੀਂ ਆਸ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਜਿਹੜੀਆਂ ਦਰਸਾਈਆਂ ਹੋਈਆਂ ਰਸਤੇ ਨੇ, ਉਸ ਤੇ ਆਪਾਂ ਚੱਲਣ ਦੀ ਕੋਸ਼ਿਸ਼ ਕਰਾਂਗੇ। ਸੋ ਮੇਰਾ ਪਹਿਲਾ ਸਵਾਲ ਵਿਰਕ ਸਾਹਿਬ, ਸੁਖਬੀਰ ਸਿੰਘ ਬਾਦਲ ਹੋਣਾ ਨੇ ਇਹ ਕਿਹਾ ਕਿ ਸਰਕਾਰ ਨੂੰ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਚਾਹੀਦੀ ਆ, ਇਹ ਇੱਕ ਡਰਾਮਾ ਉਹਨਾਂ ਨੇ ਕਿਹਾ। ਅੱਜ ਚੰਡੀਗੜ੍ਹ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਉਹ ਗੱਲ ਕਰ ਰਹੇ ਸੀ। ਕੀ ਕਹੋਗੇ, ਅਕਾਲੀ ਦਲ ਦਾ ਕੀ ਇਸ ਪ੍ਰਤੀ ਨਜ਼ਰੀਆ ਕੀ ਹੈ ਇਸ ਵਿਸ਼ੇਸ਼ ਸੈਸ਼ਨ ਦੇ ਉੱਤੇ? ਜੀ
ਅਹ ਸਭ ਤੋਂ ਪਹਿਲਾਂ ਤਾਂ ਬਰਿਆਣਾ ਜੀ, ਮੈਂ ਜਿਹੜੀ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਇਹਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ, ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਪਿਆਰੇ ਤਿੰਨ ਗੁਰਸਿੱਖਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ ਕਰਦਾ ਹੈ ਔਰ ਨਾਲ ਹੀ ਬਾਬਾ ਜੀਵਨ ਸਿੰਘ ਜੀ ਨੂੰ ਜਿਹੜਾ ਗੁਰਪੁੱਤਰ ਦਾ ਇੱਥੇ ਵਰ ਮਿਲਿਆ, ਉਹਦੀ ਵੀ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ।
ਜੀ
ਜਿਹੜੀ ਸ਼ਤਾਬਦੀ ਹੈ ਇਹ ਤਿੰਨ ਰੂਪਾਂ 'ਚ ਮਨਾਈ ਜਾ ਰਹੀ ਹੈ, ਤਾਂ ਹੀ ਇਹਦਾ ਜਿਹੜਾ ਤੇਈ ਤੋਂ ਲੈ ਕੇ ਉਨੱਤੀ ਤੱਕ ਖਾਲਸਾ ਪੰਥ ਇਸ ਨੂੰ ਮਨਾ ਰਿਹਾ।
ਜੀ
ਸੋ ਦੂਜੇ ਨੰਬਰ ਤੇ ਜਿਹੜਾ ਅੱਜ ਸਰਕਾਰ ਨੇ ਉੱਥੇ ਡਰਾਮਾ ਕੀਤਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ
ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਬਿਲਕੁਲ ਸਹੀ ਕਿਹਾ, ਕਰੋੜਾਂ ਰੁਪਈਆ ਪੰਜਾਬ ਸਰਕਾਰ ਨੇ ਉੱਥੇ ਖਰਚਤਾ। ਪਹਿਲੀ ਗੱਲ ਤਾਂ ਮੈਂ ਇਹ ਗੱਲ ਸਮਝਣਾ ਹੈ ਵੀ ਇੱਥੇ ਸਾਨੂੰ ਜੇ ਇੰਨਾ ਕੰਮ ਹੀ ਅਸੀਂ ਕਰਨਾ ਸੀ, ਕੋਈ ਪੰਜਾਬ ਦੇ ਮੁੱਦੇ ਨਹੀਂ ਉੱਥੇ ਵਿਚਾਰੇ ਗਏ, ਸਿਰਫ ਤੋਂ ਸਿਰਫ ਦੋ ਸ਼ਹਿਰਾਂ ਨੂੰ ਪਵਿੱਤਰ ਦਰਜਾ ਕਹਿੰਦੇ ਦੇਤਾ ਤੇ ਤੀਜੇ ਨੂੰ ਸਿਰਫ ਵਿਰਾਸਤੀ ਮਾਰਗ ਨੂੰ ਅਸੀਂ ਪਵਿੱਤਰ ਦਰਜਾ ਦਿੰਦੇ ਆ। ਇੰਨੀ ਗੱਲ ਪਿੱਛੇ ਕਰੋੜਾਂ ਰੁਪਈਆ ਖਰਚਤਾ। ਮੈਂ ਇੱਕ ਬੇਨਤੀ ਕਰਦੇ ਆ ਬਰਿਆਣਾ ਸਾਹਿਬ, ਜਿਹੜਾ ਸਾਡਾ ਪਵਿੱਤਰ ਸਦਨ ਹੈ, ਸਕੱਤਰੇਤ ਜਿਹੜਾ ਸਾਡਾ ਹੈ, ਉਹ ਵੀ ਕੋਈ ਘੱਟ ਨਹੀਂ ਹੈ ਪਵਿੱਤਰ ਨਾਲੋਂ ਜਿਹੜਾ ਵਿਧਾਨ ਸਭਾ ਸਾਡੀ ਪਹਿਲੀ ਸੀ। ਪਰ ਇੱਥੇ ਨਾ ਕਈ ਗੱਲਾਂ ਪੈਦਾ ਹੋ ਗਈਆਂ ਕਿ ਸਰਕਾਰ ਦੀ ਅਸਲ ਵਿੱਚ ਮਨਸ਼ਾ ਕੀ ਹੈ। ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਪਏ ਆ ਕਿ ਜਿਹੜੀ ਕੇਂਦਰ ਸਰਕਾਰ ਹੈ ਉਹ ਸਾਡੇ ਤੋਂ ਸਾਡੇ ਹੱਕ ਖੋਹ ਰਹੀ ਹੈ। ਦੂਜੇ ਨੰਬਰ ਤੇ ਅਸੀਂ ਆਪ ਹੀ ਆਪਣੀ ਵਿਧਾਨ ਸਭਾ ਨੂੰ ਛੱਡ ਕੇ ਅੱਜ ਭੱਜ ਤੁਰੇ ਆ, ਆਪ ਹੀ ਜਾ ਕੇ ਅਨੰਦਪੁਰ ਸਾਹਿਬ ਡੇਰਾ ਲਾ ਲਿਆ।
ਪਰ ਪਰ ਵਿਰਕ ਸਾਹਿਬ, ਪਰ ਵਿਰਕ ਸਾਹਿਬ, ਪਰ ਵਿਰਕ ਸਾਹਿਬ ਮੇਰਾ ਸਵਾਲ ਲੈ ਲਓ।
ਦੂਜੇ ਦੂਜੇ ਨੰਬਰ ਤੇ ਦੂਜੇ
ਅ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਅਸੀਂ ਮਨਾ ਰਹੇ ਹਾਂ, ਇੱਕ ਬਹੁਤ ਇਤਿਹਾਸਕ ਦਿਹਾੜਾ ਅਸੀਂ ਇਹ ਸਾਢੇ ਤਿੰਨ ਸੌ ਸਾਲਾ ਸਮਾਂ ਆਇਆ ਇੱਥੇ, ਔਰ ਜੇਕਰ ਇੱਥੇ ਸੈਸ਼ਨ ਬੁਲਾ ਵੀ ਲਿਆ ਤੇ ਇਹਦੇ ਵਿੱਚ ਹਰਜ ਵੀ ਕੀ ਆ?
ਨਹੀਂ, ਮੈਂ ਇੱਕ ਬੇਨਤੀ ਕਰਾਂ, ਚਲੋ ਬੁਲਾ ਲਿਆ ਜੀ, ਬੁਲਾ ਲਿਆ, ਇਹ ਵੀ ਗੁਰੂ ਦੀ ਸੰਗਤ ਦਾ ਪੈਸਾ ਜਿਹੜਾ ਸਰਕਾਰ ਦੇ ਕੋਲ ਹੈ, ਜਿੰਨਾ ਟੈਕਸ ਰੂਪੀ ਪੈਸਾ ਇਕੱਠਾ ਹੁੰਦਾ ਹੈ, ਪਰ ਇਹਦੇ ਨਾਲ ਸਾਨੂੰ ਮਿਲਿਆ ਕੀ? ਚਾਹੇ ਤਾਂ ਅੱਜ ਜਿਵੇਂ ਸਤਿਕਾਰਯੋਗ ਸਿੰਘ ਸਾਹਿਬ ਜੀ ਉਹਨਾਂ ਨੇ ਗੱਲ ਕਹੀ ਸੀ ਕਿ ਇੱਥੇ ਬੰਦੀ ਸਿੰਘਾਂ ਦਾ ਮਤਾ ਪਾਸ ਹੁੰਦਾ, ਇੱਥੇ ਜਿਹੜਾ ਹੈ ਕੋਈ ਨਾ ਕੋਈ ਸ਼ਹਿਰ ਦੇ ਵਿੱਚ ਢੁਕਵੀਆਂ ਵੱਡੀਆਂ ਯਾਦਗਾਰਾਂ ਬਣਾਈਆਂ ਜਾਂਦੀਆਂ ਜਿਹੜੀਆਂ ਆਉਣ ਵਾਲੇ ਸਾਡੇ ਸਮੇਂ ਦੇ ਦੌਰਾਨ ਸਾਡੀਆਂ ਪੀੜ੍ਹੀਆਂ ਨੂੰ ਮਿਲਦੀਆਂ ਰਹਿੰਦੀਆਂ। ਚੌਦਾਂ ਮਾਫ ਕਰਨਾ ਉੱਨੀ ਸੌ ਉਣਹੱਤਰ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਨ ਦੀ ਸ਼ਤਾਬਦੀ ਮਨਾਈ ਗਈ ਸੀ। ਉਸ ਵੇਲੇ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਜੀ ਸਨ, ਜਿਨ੍ਹਾਂ ਨੇ ਥਰਮਲ ਪਲਾਂਟ ਜਿਹੜੇ ਹੈ ਉਹ ਸ਼ੁਰੂ ਕਰਵਾਏ ਬਠਿੰਡੇ ਦੇ ਵਿੱਚ ਔਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਂ ਤੇ ਸ਼ੁਰੂ ਹੋਏ ਸਨ। ਜੇ ਤਿੰਨ ਸੌ ਸਾਲਾ ਉੱਨੀ ਸੌ ਨੜਿਨਵੇਂ ਚ ਮਨਾਇਆ ਗਿਆ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸਨ, ਉੱਥੇ ਕਰੋੜਾਂ ਰੁਪਈਆ ਲਾ ਕੇ ਅੱਜ ਵੀ ਵਿਰਾਸਤ ਖਾਲਸਾ ਜਿਹੜਾ ਬਣਾਇਆ ਗਿਆ ਉਹ ਦੁਨੀਆ ਦਾ ਇੱਕ ਅਜੂਬਾ ਹੈ। ਦੁਨੀਆ ਭਰ ਦੇ ਲੋਕ ਉੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ, ਦੁਨੀਆ ਭਰ ਦੇ ਲੋਕ ਸਾਡੀ ਵਿਰਾਸਤ ਤੋਂ ਜਾਣੂ ਹੁੰਦੇ ਨੇ ਤੇ ਸਾਡਾ ਮਾਣ ਇਸ ਗੱਲ ਦਾ ਕਿ ਜਦੋਂ ਅਸੀਂ ਜਾ ਕੇ ਵੇਖਦੇ ਹਾਂ, ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਉਸ ਗੱਲ ਨੂੰ ਅਹ ਵਿਚਾਰਦੀ ਹੈ, ਸੋਚਦੀ, ਆਪਦੀ ਵਿਰਾਸਤ ਤੋਂ ਜਾਣੂ ਹੁੰਦੀ ਹੈ।
ਠੀਕ ਆ, ਠੀਕ ਆ, ਠੀਕ ਆ ਵਿਰਕ,
ਪਰ ਆਹ ਇੱਕ ਸ਼ਬਦੀ ਗੱਲਾਂ ਜਾਂ ਲਿਖਤੀ ਪੜਤੀ ਗੱਲਾਂ ਦੇ ਨਾਲ ਕੋਈ ਪਵਿੱਤਰ ਦਰਜੇ ਨਹੀਂ ਮਿਲ ਜਾਣੇ। ਇਹ ਪਹਿਲਾਂ ਵੀ ਸ਼ਹਿਰ ਪਵਿੱਤਰ ਸਨ। ਔਰ ਤੁਸੀਂ ਇੱਕ ਚੀਜ਼ ਵੇਖੋ ਬਰਿਆਣਾ ਸਾਹਿਬ, ਖਾਸ ਕਰਕੇ ਜਿਹੜਾ ਗਲਿਆਰਾ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਾਲਾ, ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਮੈਂ ਉੱਥੇ ਕਿਤੇ ਸ਼ਰਾਬ ਦਾ ਸੇਵਨ, ਕੋਈ ਤਮਾਕੂ ਦਾ ਸੇਵਨ, ਕੋਈ ਮੀਟ ਦੀ ਗੱਲ ਕੋਈ ਵੇਖੀ ਗਈ ਹੋਵੇ।
ਮੈਂ ਦੁਬਾਰਾ
ਇਹਨੂੰ ਸਰਕਾਰੀ ਡਰਾਮਾ ਨਾ ਕਹੀਏ ਤੇ ਹੋਰ ਕੀ ਕਹੀਏ?
ਦੁਬਾਰਾ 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 ਆਵਾਂਗਾ, ਦੁਬਾਰਾ ਆਵਾਂਗਾ। ਅ ਨਰਵਾਲ ਜੀ, ਅ ਪ੍ਰਤਾਪ ਸਿੰਘ ਬਾਜਵਾ ਹੁਣਾਂ ਨੇ ਬਾਹਰ ਜਦੋਂ ਆਏ ਆ ਸੈਸ਼ਨ ਬੁਲਾ ਕੇ, ਤੇ ਉਦੋਂ ਉਹਨਾਂ ਨੇ ਕਿਹਾ ਕਿ ਸਾਨੂੰ ਤਾਂ ਏਜੰਡਾ ਹੀ ਨਹੀਂ ਦਿੱਤਾ ਗਿਆ। ਕਾਂਗਰਸ ਦਾ ਨਜ਼ਰੀਆ ਕੀ ਆ? ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਉਸ ਸੈਸ਼ਨ ਦੇ ਵਿੱਚ ਬੋਲਦੇ ਉਹਨਾਂ ਨੇ ਸਾਰਾ ਆਪਣਾ ਭਾਸ਼ਣ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਕੇਂਦਰਿਤ ਰੱਖਿਆ, ਪਰ ਇਹ ਸਾਰੇ ਜਿਹੜਾ ਜਿਸ ਤੇ ਅਸੀਂ ਅੱਜ ਚਰਚਾ ਕਰ ਰਹੇ ਆ ਇਸ ਸੈਸ਼ਨ ਦੇ ਉੱਤੇ ਵੀ ਕੀ ਹਾਸਲ ਹੋਇਆ, ਕੀ ਰਿਐਕਸ਼ਨ ਆ ਤੁਹਾਡਾ?
ਸਾਰੇ ਬੁਲਾਰਿਆਂ ਨੂੰ ਤੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ?
ਅਹ ਦੇਖੋ, ਗੱਲ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਅਹ ਅੱਜ ਦੇ ਸੈਸ਼ਨ ਦੀ, ਜੇ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਗਿਆ, ਦੇਖੋ ਇਸ ਸ਼ਹੀਦੀ ਸ਼ਤਾਬਦੀ ਹੈ ਔਰ ਸ਼ਤਾਬਦੀ ਦੇ ਵਿੱਚ ਜਦੋਂ ਇਹ ਸੈਸ਼ਨ ਬੁਲਾਇਆ ਜਾਵੇ ਔਰ ਸਪੈਸ਼ਲ ਅਰੇਂਜਮੈਂਟਸ ਕੀਤੇ ਹੋਣ ਤਾਂ ਉੱਥੋਂ ਆਸ ਉਮੀਦ ਬਹੁਤ ਜ਼ਿਆਦਾ ਹੋ ਜਾਂਦੀ। ਗੁਰੂ ਗੋਬਿੰਦ ਸਿੰਘ ਜੀ ਦੇ ਅਹ, ਨੇ ਚਾਹੇ ਖਾਲਸੇ ਪੰਥ ਦੀ ਸਾਜਣਾ ਉੱਥੇ ਕੀਤੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਨੂੰ ਆਨੰਦਾਂ ਦੀ ਨਗਰੀ ਜਿਹੜਾ ਹੈ, ਅਹ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਉੱਥੇ ਬਣਾਈ ਹੈ ਔਰ ਉਹਨੂੰ ਉਸ ਵਿਰਾਸਤ ਨੂੰ ਅਸੀਂ ਅੱਗੇ ਤੱਕ ਲੈ ਕੇ ਗਏ ਹਾਂ ਔਰ ਅੱਜ ਤੱਕ ਉਸ ਨਗਰੀ ਦੇ ਵਿੱਚ ਜਾ ਕੇ ਅਸੀਂ ਆਪਣੀਆਂ ਚਾਹੇ ਤਾਂ ਸ਼ਤਾਬਦੀਆਂ ਹੋਣ, ਚਾਹੇ ਅਹ, ਹੋਰ ਗੁਰਪੁਰਬ ਹੋਣ, ਆਪਾਂ ਮਨਾਈਦੇ ਨੇ ਔਰ ਬੜੀ ਅਲੌਕਿਕ ਤੇ ਬੜੀ ਭਾਵੁਕ ਜਗ੍ਹਾ ਹੈਗੀ ਹੈ ਉੱਥੇ। ਔਰ ਜਿੱਥੇ ਤੁਸੀਂ ਗੱਲ ਕਰਦੇ ਹੋ ਜੀ ਕਿ ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਕਿ ਏਜੰਡਾ, ਬਿਲਕੁਲ ਗੱਲ ਸਹੀ ਹੈ। ਦੇਖੋ, ਅਹ, ਇੱਕ ਜਦੋਂ ਤੁਸੀਂ ਸੌ ਕਰੋੜ ਦੇ ਕਰੀਬ ਰੁਪਈਆ ਖਰਚ ਕਰ ਰਹੇ ਹੋ ਇੱਕ ਬਿਲਡਿੰਗ ਬਣਾਉਣ ਦੇ ਲਈ ਜਿਹੜੀ ਕਿ ਟੈਂਪਰੇਰੀ ਤੌਰ ਦੇ ਉੱਤੇ ਹੈ, ਔਰ ਉਸ ਚੀਜ਼ ਨੂੰ ਜਦੋਂ ਆਪਾਂ ਤੁਸੀਂ ਖਰਚ ਕਰ ਰਹੇ ਹੋ ਤਾਂ ਉਹਦੇ ਲਈ ਸਪੈਸ਼ਲ ਏਜੰਡੇ ਹੋਣਾ ਬਹੁਤ ਜ਼ਰੂਰੀ ਸੀ, ਡਿਸਕਸ਼ਨ ਹੋਣਾ ਬਹੁਤ ਜ਼ਰੂਰੀ ਸੀ, ਦਿਨ ਬਹੁਤ ਮਹੱਤਵਪੂਰਨ ਸੀ।
ਠੀਕ ਆ,
ਪਰ ਜਿਹੜਾ ਕੋਈ ਸਪੈਸ਼ਲ ਏਜੰਡਾ ਦੀ ਜੇ ਤੁਸੀਂ ਗੱਲ ਕਰੋ ਤਾਂ ਇਸ ਸਰਕਾਰ ਵੱਲੋਂ ਕੋਈ ਲਿਆਂਦਾ ਨਹੀਂ ਗਿਆ। ਹਾਂ, ਜਿਹੜੀ ਗੱਲ ਕੀਤੀ ਗਈ ਹੈ, ਦੇਖੋ, ਅਹ, ਜਿਹੜੇ ਜਿਹੜੇ ਬੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਉਹਦੀ ਪੜਚੋਲ ਕਾਂਗਰਸ ਵੀ ਕਰਦੀ ਹੈ ਕਿ ਉਹਨਾਂ ਨੂੰ ਰਿਹਾਈ ਦਿੱਤੀ ਜਾਣੀ ਚਾਹੀਦੀ ਹੈ।
ਹੂੰ
ਪਰ ਜਿੱਥੇ ਤੱਕ ਗੱਲ ਕੀਤੀ ਜਾਵੇ, ਜਦੋਂ ਕਿਸੇ ਨੂੰ ਰਿਹਾ ਕਰਨ ਦੀ ਗੱਲ ਆਉਣੀ ਸੀ, ਉਸ ਵੇਲੇ ਉਸ ਵੇਲੇ ਦਿੱਲੀ ਦੇ ਵਿੱਚ ਸਰਕਾਰ ਵੀ ਆਮ ਆਦਮੀ ਪਾਰਟੀ ਸੀ ਦੀ ਦੀ ਸੀ, ਜੇਲ੍ਹਾਂ ਵੀ ਇਹਨਾਂ ਦੀਆਂ ਸੀਗੀਆਂ।
ਠੀਕ ਆ, ਠੀਕ
ਜਿੱਥੇ ਤੱਕ ਗੱਲ ਕੀਤੀ ਜਾਵੇ ਯੂਨੀਵਰਸਿਟੀ ਦੀ, ਜਿਹੜਾ ਮੁੱਦਾ ਉੱਥੇ ਵਿਧਾਨ ਸਭਾ ਦੇ ਵਿੱਚ ਚੁੱਕਣ ਦੀ ਗੱਲ ਕੀਤੀ ਗਈ ਹੈ, ਪਰ ਜੇ ਹੁੰਦਾ ਉਸ ਚੀਜ਼ ਜ਼ਿਆਦਾ ਫਾਇਦੇਮੰਦ ਹੁੰਦੀ ਜੇ ਉਹਨਾਂ ਨੂੰ ਏਜੰਡਿਆਂ ਦੇ ਨੂੰ ਪਹਿਲਾਂ ਲੀਡਰ ਆਫ ਆਪੋਜੀਸ਼ਨ ਨਾਲ ਆਪੋਜੀਸ਼ਨ ਦੇ ਨਾਲ ਕਲੀਅਰ ਕਰਕੇ ਉਸ ਏਜੰਡਿਆਂ ਨੂੰ ਪ੍ਰੋਪਰ ਲਿਆ ਜਾਂਦਾ।
ਠੀਕ ਆ, ਠੀਕ ਆ। ਦੁਬਾਰਾ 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 ਆਵਾਂਗਾ ਮੈਂ ਨਰਵਾਲ ਜੀ। ਚੰਨੀ ਸਾਹਿਬ, ਹਾਲਾਂਕਿ ਮੁੱਖ ਮੰਤਰੀ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਗੱਲ ਕਰਦੇ ਰਹੇ, ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰਦੇ ਰਹੇ, ਅਨੰਦਪੁਰ ਸਾਹਿਬ ਦੀ ਹਿਸਟਰੀ ਦੀ ਗੱਲ ਕਰਦੇ ਰਹੇ, ਪਰ ਉਹਨਾਂ ਨੇ ਵਿੱਚ ਜਿਹੜੀਆਂ ਗੁਰੂ ਸਾਹਿਬ ਵੱਲੋਂ ਦਿੱਤੀਆਂ ਗਈਆਂ ਸਿੱਖਿਆਵਾਂ, ਹੱਕ ਤੇ ਸੱਚ ਦੀ ਗੱਲ ਕਰਦਿਆਂ ਕਰਦਿਆਂ ਕੇਂਦਰ ਤੇ ਨਿਸ਼ਾਨਾ ਸਾਧਿਆ ਕਿ ਪੰਜਾਬ ਦੇ ਹੱਕ ਖੋਏ ਜਾ ਰਹੇ ਨੇ। ਯੂਨੀਵਰਸਿਟੀ ਦਾ ਮੁੱਦਾ ਚੁੱਕਿਆ, ਚੰਡੀਗੜ੍ਹ ਦਾ ਹਾਲ ਦੇ ਵਿੱਚ ਜਿਹੜਾ ਚੰਡੀਗੜ੍ਹ ਦਾ ਮੁੱਦਾ ਚੁੱਕਿਆ, ਔਰ ਨਿਸ਼ਾਨਾ ਕੇਂਦਰ ਤੇ ਸਾਧਿਆ। ਕੇਂਦਰ ਦੇ ਵਿੱਚ ਤੁਹਾਡੀ ਭਾਜਪਾ ਸਰਕਾਰ ਆ, ਤੁਹਾਡੇ ਤੇ ਨਿਸ਼ਾਨਾ ਸਾਧਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਦੇ ਸੰਬੰਧ ਵਿੱਚ ਦੁਨੀਆ ਭਰ ਦੇ ਪੰਜਾਬੀਆਂ, ਖਾਸ ਕਰ ਸਿੱਖਾਂ ਤੇ ਹਿੰਦੁਸਤਾਨ ਦੀ ਸਾਰੀ ਜਨਤਾ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਰਿਆਣਾ ਸਾਹਿਬ, ਗੱਲ ਇਹ ਆ ਵੀ ਇਹ ਤਿੰਨ ਚਾਰ ਦਿਨ ਤੋਂ ਡਿਬੇਟ ਚੱਲੀ ਸੀ ਤੇ ਜਦੋਂ ਸਰਕਾਰ ਨੇ ਇਹ ਐਲਾਨ ਕੀਤਾ ਤੇ ਅਸੀਂ ਇਹਦਾ ਸਵਾਗਤ ਕੀਤਾ ਸੀ ਵੀ ਜੇ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਉੱਥੇ ਸਿਰਫ ਅਸੀਂ ਧਰਮ ਪ੍ਰਤੀ ਗੱਲ ਕਰਾਂਗੇ, ਕੋਈ ਰਾਜਸੀ ਗੱਲ ਨਹੀਂ ਕਰਾਂਗੇ ਤੇ ਇਹ ਗੁਰੂ ਸਾਹਿਬ ਨੂੰ ਸਮਰਪਿਤ ਸੈਸ਼ਨ ਹੋਊਗਾ, ਤਾਂ ਅਸੀਂ ਉਹਦਾ ਸਵਾਗਤ ਕੀਤਾ ਸੀ ਵੀ ਜੇ ਮੁੱਖ ਮੰਤਰੀ ਸਾਹਿਬ ਇਹਨੂੰ ਬਿਲਕੁਲ ਧਾਰਮਿਕ ਰੱਖਣਗੇ ਤੇ ਜਿਹੜੀ ਪਰੰਪਰਾ ਪਿਛਲੇ ਜਿਹੜੇ ਸੈਸ਼ਨ ਇਹਨਾਂ ਨੇ ਕੀਤੇ ਨੇ ਉੱਥੇ ਜਿਹੜੀ ਵਿਰੋਧ ਕਰਨ ਦੀ, ਇੱਕ ਦੂਜੇ ਨੂੰ ਤੰਜ ਕਸਣ ਦੀ ਤੇ ਮਿਹਣੇ ਮਾਰਨ ਦੀ, ਉਹ ਨਹੀਂ ਇੱਥੇ ਹੋਊਗੀ ਤੇ ਘੱਟੋ ਘੱਟ ਪੰਜਾਬੀਆਂ ਲਈ, ਅਨੰਦਪੁਰ ਦੇ ਵਾਸੀਆਂ ਲਈ, ਸਿੱਖਾਂ ਲਈ ਤੇ ਗੁਰੂ ਸਾਹਿਬ ਦੀ ਸ਼ਹਾਦਤ ਲਈ ਕੋਈ ਖਾਸ ਉੱਥੇ ਐਲਾਨ ਕੀਤੇ ਜਾਣਗੇ ਤਾਂ ਅਸੀਂ ਇਹਦਾ ਸਵਾਗਤ ਕਰਦੇ ਹਾਂ। ਪਰ ਅੱਜ ਜਦੋਂ ਮੁੱਖ ਮੰਤਰੀ ਸਾਹਿਬ ਬੋਲੇ ਨੇ, ਉਹ ਸਾਡੇ ਖਦਸ਼ੇ ਉਹਨਾਂ ਨੇ ਸੱਚੇ ਕਰਤੇ। ਤੇ ਦੇਖੋ, ਅੱਜ ਤੁਸੀਂ ਦੱਸਿਆ ਪ੍ਰਤਾਪ ਸਿੰਘ ਬਾਜਵਾ ਨੇ ਨਰੋਲ ਬੋਲੇ ਧਾਰਮਿਕ, ਤੇ ਇਹ ਮੁੱਖ ਮੰਤਰੀ ਸਾਹਿਬ ਨਹੀਂ ਸੀ ਬੋਲ ਸਕਦੇ ਕੀ? ਇਹਨਾਂ ਨੂੰ ਅੱਜ ਇੱਕ ਦਿਨ ਇਹ ਜੇ ਕੇਂਦਰ ਸਰਕਾਰ ਦੇ ਖਿਲਾਫ ਨਾ ਬੋਲਦੇ ਤਾਂ ਕੀ ਇਹਨਾਂ ਦਾ ਘਟ ਜਾਣਾ ਸੀ ਕੁਛ? ਅੱਜ ਜਦੋਂ ਜਿਹੜੀ ਐਡੀ ਸਹਿਣਸ਼ੀਲ, ਜਿਹੜੀ ਜਿਨ੍ਹਾਂ ਨੇ ਆਪਣਾ ਸੀਸ ਦਿੱਤਾ ਸਹਿਣਸ਼ੀਲਤਾ ਦੇ ਪਿੱਛੇ, ਲੋਕਾਂ ਦੇ ਲੋਕਾਂ ਦੇ ਧਰਮ ਪਿੱਛੇ ਆਪਣੀ ਸਹਿਣਸ਼ੀਲਤਾ ਦਿਖਾਈ, ਆਪਣੇ ਸਾਥੀਆਂ ਦੀ ਕੁਰਬਾਨੀ ਦਿੱਤੀ, ਤੇ ਉਹਨਾਂ ਉਸ ਦਿਨ ਤੇ ਇਹ ਅੱਜ ਵੀ ਉਹੀ ਕੁਛ ਇਹਨਾਂ ਨੇ ਕੀਤਾ।
ਠੀਕ ਆ, ਠੀਕ
ਤੇ ਮੈਂ ਸਮਝਦਾ ਇੰਨੀ ਮੈਚੁਰਿਟੀ ਅੱਜ ਵੀ ਸਰਕਾਰ ਨੇ ਇਮੈਚੁਰਿਟੀ ਦਿਖਾਈ ਹੈ। ਤੁਸੀਂ ਦੇਖੋ ਅੱਜ ਅੱਜ ਜਿਹੜੀ ਕੁਝ ਭਾਸ਼ਾ ਸੀ ਉਹਨਾਂ ਦੀ, ਚਲੋ ਜਿਹੜਾ ਉਹ ਤਾਂ ਕੇਂਦਰ ਸਰਕਾਰ ਦੇ ਬੋਲੇ ਬੋਲੇ ਕੋਈ ਗੱਲ ਨਹੀਂ ਬੋਲੇ, ਘੱਟੋ ਘੱਟ ਮੁੱਖ ਮੰਤਰੀ ਬੋਲ ਰਿਹਾ, ਉਹਦੀ ਜਿਹੜੀ ਲੈਂਗੁਏਜ ਹੈ, ਉਹਦੀ ਜਿਹੜੀ ਵਿਆਕਰਨ ਹੈ, ਜਿਹੜਾ ਕੁਝ ਕਹਿ ਰਿਹਾ ਉਹ ਸਾਰਾ ਕੁਝ ਟੂ the point ਹੋਣਾ ਚਾਹੀਦਾ।
ਠੀਕ ਆ, ਠੀਕ ਆ,
ਦੇਖੋ, ਬਹੁਤ ਜ਼ਰੂਰੀ ਗੱਲ ਕਰਨ ਲੱਗਿਆ ਜੀ ਮੈਂ ਬਰਿਆਣਾ ਸਾਹਿਬ, ਇਹਨਾਂ ਨੇ ਇੱਕ ਗੱਲ ਕਹੀ ਦਰਬਾਰ ਸਾਹਿਬ ਦੇ ਗਲਿਆਰਾ ਦਾ ਪਵਿੱਤਰ ਸ਼ਹਿਰ।
ਠੀਕ ਆ, ਦੁਬਾਰਾ ਜੀ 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 ਜੀ
ਤੁਸੀਂ ਦੱਸੋ, ਇੱਕ ਪਾਸੇ ਗਲਿਆਰਾ ਕਹਿ ਰਹੇ, ਇੱਕ ਪਾਸੇ ਪਵਿੱਤਰ ਸ਼ਹਿਰ ਕਹਿ ਰਹੇ ਨੇ, ਤੇ ਉੱਥੇ ਵਰਡਿੰਗ ਚਾਹੀਦੀ ਸੀ ਗਲਿਆਰੇ ਦਾ ਏਰੀਆ।
ਹੂੰ
ਉਹਨੂੰ ਇਹੀ ਨਹੀਂ ਪਤਾ ਸ਼ਹਿਰ ਕੀ ਹੁੰਦਾ ਤੇ ਏਰੀਆ ਕੀ ਹੁੰਦਾ, ਮੈਨੂੰ ਇਹ ਨਹੀਂ ਸਮਝ ਆਉਂਦੀ।
ਹੂੰ
ਫਿਰ ਦੂਜੀ ਗੱਲ ਜਿਹੜਾ ਇਹ ਕਹਿ ਰਹੇ ਗਲਿਆਰੇ 'ਚ, ਇਹਨਾਂ ਨੇ ਕਿਹਾ ਗਲਿਆਰੇ 'ਚ ਕੁਝ ਨਹੀਂ ਹੁੰਦਾ, ਇਹਨਾਂ ਨੇ ਕੋਈ ਫੀਡਬੈਕ ਨਹੀਂ ਲਈ, ਕੋਈ ਤਿਆਰੀ ਨਹੀਂ ਹੈਗੀ।
ਠੀਕ ਆ, ਠੀਕ ਆ।
ਹੁਣ ਗਲਿਆਰੇ 'ਚ ਜਿਹੜੇ ਮੈਕਡੋਨਲਡ ਦੇ ਰੈਸਟੋਰੈਂਟ ਨੇ, ਕੀ ਉੱਥੇ ਨੌਨ ਵੈਜ ਨਹੀਂ ਹੁੰਦਾ? ਇਹ ਕਹਿੰਦੇ ਨਹੀਂ ਹੁੰਦਾ, ਪ੍ਰਗਟ ਸਿੰਘ ਨੇ ਕਿਹਾ ਨਹੀਂ ਹੁੰਦਾ, ਇਹਦਾ ਮਤਲਬ ਇਹਨਾਂ ਕੋਲ ਫੀਡਬੈਕ ਹੈ ਨਹੀਂ, ਸੁਣੀਆਂ ਸੁਣਾਈਆਂ ਗੱਲਾਂ ਕਰਕੇ ਕਰਦੇ ਆ।
ਨਹੀਂ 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 ਇੱਕ ਮੈਂ ਕਲੀਅਰ ਕਰ ਮੈਂ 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 ਕਲੀਅਰ ਕਰ ਦਿੰਦਾ। ਦਰਬਾਰ ਸਾਹਿਬ ਜਿਹੜੀ ਵਿਰਾਸਤੀ ਮਾਰਗ ਆ, ਜਿਹੜਾ ਉੱਥੇ ਮੈਕਡੋਨਲਡ ਵਗੈਰਾ ਹੈਗੇ ਆ, ਉੱਥੇ ਮੀਟ ਨਹੀਂ ਵਰਤਾਇਆ ਜਾਂਦਾ, ਉੱਥੇ ਕੋਈ ਵੀ ਇਸ ਤਰ੍ਹਾਂ ਦੀ ਸਮੱਗਰੀ ਨਹੀਂ ਵਰਤਾਈ ਜਾਂਦੀ ਜਿਹੜੀ ਗੁਰਮਤਿ ਸਿਧਾਂਤ ਦੇ ਖਿਲਾਫ ਹੋਵੇ। ਖੈਰ, ਮੰਗ ਆ ਰਹੀ ਸੀਗੀ ਕਿ ਅੰਮ੍ਰਿਤਸਰ ਜਿਹੜਾ ਆ ਇਹ ਦਰਜਾ ਦਿੱਤਾ ਜਾਵੇ, ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵੈਟੀਕਨ ਸਿਟੀ ਦੀ ਤਰਜ਼ ਦੇ ਉੱਤੇ। ਔਰ ਦੂਸਰਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਵੀ ਚੱਲਦਾ ਸੀ। ਸਾਡੇ ਦਰਸ਼ਕ ਜਾਣਨਾ ਚਾਹੁੰਦੇ ਆ ਕਿ ਆਖਰ ਨਿਕਲਿਆ ਕੀ ਇਸ ਸੈਸ਼ਨ ਦੇ ਵਿੱਚ?
ਅ, ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜੋ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਜੋ ਮਨੁੱਖਤਾ ਦੇ ਇੱਕ ਸਾਂਝੀਵਾਲਤਾ ਦਾ ਦੇਣ ਵਾਲਾ ਆਦੇਸ਼ ਦੇਣ ਵਾਲੇ ਸਾਹਿਬ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਸਾਢੇ ਤਿੰਨ ਸੌ ਸਾਲਾਂ ਜੋ ਮਨਾਇਆ ਜਾ ਰਿਹਾ ਹੈ, ਸੋ ਉਸ ਦੇ ਤਹਿਤ ਅੱਜ ਅ, ਭਾਈ ਜੈਤਾ ਜੀ ਮੈਮੋਰੀਅਲ ਅਨੰਦਪੁਰ ਸਾਹਿਬ ਦਾ ਜਿਹੜਾ ਹੈਗਾ, ਉੱਥੇ ਅੱਜ ਇੱਕ ਗਵਰਨਰ ਦੁਆਰਾ ਨੋਟੀਫਿਕੇਸ਼ਨ ਕਰਕੇ ਸੈਕਸ਼ਨ ਚੁਹੱਤਰ ਏ ਦਾ ਨੋਟੀਫਿਕੇਸ਼ਨ ਕੀਤਾ ਗਿਆ ਕਲੌਜ਼ ਇੱਕ ਦੇ ਵਿੱਚ, ਜਿੱਥੇ ਕਿ ਸੈਸ਼ਨ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਲਿਆਇਆ ਗਿਆ। ਸੋ ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਹਿਲੀ ਤਾਂ ਗੱਲ ਹੈ ਜੀ, ਤਿੰਨ ਸਾਡੇ ਤਿੰਨ ਤਖਤ ਜੋ ਪੰਜਾਬ ਦੇ ਵਿੱਚ ਪੈਂਦੇ ਨੇ ਜੀ, ਪਹਿਲੇ ਸ੍ਰੀ ਆਪਣਾ ਅਕਾਲ ਤਖਤ ਸਾਹਿਬ, ਦਮਦਮਾ ਸਾਹਿਬ ਤੇ ਸ੍ਰੀ ਸਾਹਿਬ, ਤਿੰਨਾਂ ਤਖਤਾਂ ਨੂੰ ਜਿਹੜਾ ਵਾ, ਤਿੰਨਾਂ ਤਖਤਾਂ ਦੇ ਉੱਤੇ ਜਿਹੜੇ ਸ਼ਹਿਰ ਵਾ, ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਅਨੰਦ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ। ਦੂਸਰੀ ਗੱਲ, ਪੰਜਾਬ ਦੇ ਇਤਿਹਾਸ ਵਿੱਚ ਇਹ ਤਿੰਨ ਗੱਲਾਂ ਪਹਿਲੀ ਵਾਰ ਹੋਈਆਂ ਨੇ ਕਿ ਕਿਸੇ ਵੀ
ਜਿਹੜਾ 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 ਇੱਕ ਇੱਕ ਮਿੰਟ ਜਵਾਬ ਦੇ ਦਿਓ। ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਆ, ਉੱਥੇ ਨਾ ਤਾਂ ਸ਼ਰਾਬ ਵਰਤਾਈ ਜਾਂਦੀ ਆ, ਨਾ ਹੀ ਉੱਥੇ ਮੀਟ ਜਾਂਦਾ।
ਦੇਖੋ
ਉੱਥੇ ਉਸ ਨੂੰ ਪਵਿੱਤਰ ਐਲਾਨ ਕਰਨ ਦਾ ਮਕਸਦ ਕੀ ਆ? ਉੱਥੇ ਕੀ ਕਰੋਗੇ?
ਦੇਖੋ ਜੀ ਦੇਖੋ ਜੀ ਗਲਿਆਰਾ ਪਵਿੱਤਰ ਹੈ।
ਉਹ ਦੋ ਚੀਜ਼ਾਂ ਤਾਂ ਪਹਿਲਾਂ ਹੀ ਹੈ ਨਹੀਂ।
ਦੇਖੋ ਜੀ, ਗਲਿਆਰਾ ਪਵਿੱਤਰ ਹੈ, ਸ੍ਰੀ ਦਰਬਾਰ ਸਾਹਿਬ ਦਾ ਪਵਿੱਤਰ ਹੈ, ਪਰ ਅੱਜ ਤੱਕ ਪਿਛਲੀਆਂ ਸਰਕਾਰਾਂ ਨੇ ਉਸ ਨੂੰ ਪਵਿੱਤਰ ਦਾ ਦਰਜਾ ਕਿਉਂ ਨਹੀਂ ਦਿੱਤਾ?
ਹੂੰ
ਜੇ ਅਸੀਂ ਉਸ ਨੂੰ ਪਵਿੱਤਰ ਦਾ ਦਰਜਾ ਦੇ ਕੇ ਜੇ ਕੋਈ ਉੱਥੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਸਾ ਚੀਜ਼ ਵਰਤਾਈ ਜਾਂਦੀ ਹੈ ਜਾਂ ਕੋਈ ਵੀ ਦੁਕਾਨ ਪਾਈ ਜਾਂਦੀ ਹੈ, ਤਾਂ ਉਸ ਨੂੰ ਉਸ ਗਲਿਆਰੇ ਦੀ ਜੂਹ ਤੋਂ ਬਾਹਰ ਕਰ ਦਿੱਤਾ ਜਾਵੇਗਾ।
ਹੂੰ
ਸੋ ਪਿਛਲੀਆਂ ਸਰਕਾਰਾਂ ਨੇ ਜੋ ਇਸ ਨੂੰ ਇਸ ਨੂੰ ਨਹੀਂ ਪਵਿੱਤਰ ਸ਼ਹਿਰ ਗਲਿਆਰੇ ਨੂੰ ਦਿੱਤਾ, ਸੋ ਪੰਜਾਬ ਸਰਕਾਰ ਨੇ ਗਲਿਆਰੇ ਨੂੰ ਵੀ ਪਵਿੱਤਰਤਾ ਦਾ ਦਰਜਾ ਦੇ ਦਿੱਤਾ ਹੈ। ਉਸ ਨੂੰ ਇੱਕ ਹੋਰ ਸੁੰਦਰੀਕਰਨ ਕਰਨ ਲਈ ਹੈਰੀਟੇਜ ਸਟਰੀਟ ਨੂੰ ਵੀ ਜਿਹੜਾ ਵਾ ਜਿਹੜਾ ਵਾ ਪਵਿੱਤਰਤਾ ਪਵਿੱਤਰ ਸ਼ਹਿਰ ਪਵਿੱਤਰ ਗਲਿਆਰੇ ਦਾ ਦਰਜਾ ਦੇ ਦਿੱਤਾ ਗਿਆ ਹੈ। ਸੋ ਇਹ ਜੇ ਆਪਾਂ ਦੇਖੀਏ ਤਾਂ ਇਹ ਰਾਜਨੀਤੀ ਤੋਂ ਪ੍ਰੇਰਿਤ ਗੱਲਾਂ ਨਹੀਂ ਆ।
ਹੂੰ
ਸੀਐਮ ਸਾਹਿਬ ਵੱਲੋਂ ਅੱਜ ਇੱਕ ਵੀ ਗੱਲ ਜਿਹੜੀ ਆ ਸੈਸ਼ਨ ਦੇ ਵਿੱਚ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਕੀਤੀ ਗਈ। ਉਸ ਨਾਲ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਜੋ ਅੱਜ ਦੇ ਦਿਨ ਸ਼ਹਾਦਤ ਹੋਈ ਹੈ, ਉਸ ਨੂੰ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਉਹਨਾਂ ਉਹਨਾਂ ਦੇ ਵੱਲੋਂ ਇਸ ਸੈਸ਼ਨ ਦੇ ਵਿੱਚ ਸਾਰੇ ਹੀ ਸੈਸ਼ਨ ਨੂੰ, ਸਾਰੇ ਹੀ ਪੰਜਾਬੀਆਂ ਨੂੰ, ਸਾਰੀ ਹੀ ਮਨੁੱਖਤਾ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਇਹ ਕੋਈ ਮਤਲਬ ਕੋਈ ਉਹ ਨਹੀਂ ਕੀਤਾ, ਕੋਈ ਵੇਸਟੇਜ ਪੈਸੇ ਦੀ ਨਹੀਂ ਕੀਤੀ ਗਈ। ਇੱਕ ਗੁਰੂ ਨੂੰ ਸਮਰਪਣ ਕਰਕੇ ਆਪਣੀ ਸ਼ਰਧਾ ਦੇ ਹਿਸਾਬ ਨਾਲ ਇੱਕ ਪੰਜਾਬ ਸਰਕਾਰ ਨੇ ਟ੍ਰਿਬਿਊਟ ਗੁਰੂ ਸਾਹਿਬ ਨੂੰ ਦਿੱਤਾ।
ਠੀਕ ਆ, ਠੀਕ ਆ,
ਅਸੀਂ ਅਸੀਂ ਬਹੁਤ ਛੋਟੇ ਹਾਂ ਗੁਰੂ ਸਾਹਿਬ ਦੀ ਸ਼ਹਾਦਤ ਦੇ ਮੂਹਰੇ। ਪੰਜਾਬ ਸਰਕਾਰ ਫਿਰ ਵੀ ਜਿੰਨੇ ਵੱਧ ਤੋਂ ਵੱਧ ਯਤਨ ਹੋ ਸਕੇ ਸੰਗਤ ਦੇ ਲਈ ਤੇ ਪੰਜਾਬ ਦੇ ਲੋਕਾਂ ਦੇ ਲਈ ਕਰਦੀ ਰਹੇਗੀ ਤੇ ਕਰਦੀ ਕਰਦੀ ਰਹੇਗੀ ਤੇ ਕਰ ਰਹੀ ਹੈ।
ਠੀਕ ਆ, ਠੀਕ ਆ। ਵਿਰਕ ਸਾਹਿਬ, ਸਰਕਾਰ ਪੰਥਕ ਏਜੰਡੇ ਦੇ ਉੱਤੇ ਆ। ਉਹਨਾਂ ਨੇ ਕਿਹਾ ਕਿ ਪਹਿਲੀਆਂ ਸਰਕਾਰਾਂ ਨੇ ਪਵਿੱਤਰ ਨਹੀਂ ਐਲਾਨ ਕੀਤਾ, ਅਸੀਂ ਤਾਂ ਫਿਰ ਪਵਿੱਤਰ ਐਲਾਨ ਕਰ ਦਿੱਤਾ। ਔਰ ਵੱਡੀ ਗੱਲ ਆ, ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ ਔਰ ਦਮਦਮਾ ਸਾਹਿਬ ਨੂੰ। ਖੈਰ, ਅੰਮ੍ਰਿਤਸਰ ਦੀ ਗੱਲ ਜਿਹੜੀ ਆ ਉਹ ਗਲਿਆਰੇ ਤੱਕ ਸੀਮਤ ਆ, ਇਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਗੱਲ ਤਾਂ ਜਿਹੜੇ ਇਹਨਾਂ ਦੇ ਏਜੰਡੇ 'ਚ ਹਮੇਸ਼ਾ ਹੀ ਸ਼ਾਮਲ ਰਹਿੰਦੀ ਆਮ ਆਦਮੀ ਪਾਰਟੀ ਦੇ ਏਜੰਡੇ 'ਚ, ਕਿ ਇਹ ਹੁਣ ਤੱਕ ਚਾਰਾਂ ਸਾਲਾਂ 'ਚ ਕਰ ਤਾਂ ਕੋਈ ਸਕੇ ਨਹੀਂ, ਨਾ ਤਾਂ ਪੰਜਾਬ ਦੇ ਭਲੇ ਦੀ ਗੱਲ, ਨਾ ਕੋਈ ਹੋਰ ਗੱਲ। ਇੱਕੋ ਏਜੰਡਾ ਹੁੰਦਾ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਅਸੀਂ ਕਰਤਾ। ਹੁਣ ਜੇ ਮੈਂ ਗੱਲ ਕਰਦਿਆਂ ਤੇ ਫਿਰ ਰਾਜਨੀਤਿਕ ਪ੍ਰੇਰਿਤ ਗੱਲ ਹੋ ਜਾਣੀ ਹੈ। ਅਰਬਾਂ ਰੁਪਈਆ ਤਾਂ ਮੁੱਖ ਮੰਤਰੀ ਸਾਹਿਬ ਨੇ ਆਪਦੇ ਹੋਰਡਿੰਗ ਬੋਰਡ ਲਵਾਉਣ ਤੇ ਲਾਤਾ। ਤੁਸੀਂ ਕਿਤੇ ਵੇਖੋ, ਹਰ ਖੰਭੇ ਦੇ ਨਾਲ ਹੋਰਡਿੰਗ ਬੋਰਡ ਟੰਗਿਆ, ਥੱਲੇ ਉਹਦੇ ਗੰਦਗੀ ਪਈ ਹੈ, ਬੁਰੀ ਉਹਦੀ ਹਾਲਤ ਕੀਤੀ ਪਈ ਹੈ। ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਕੋਈ ਰਸਤਾ ਵੇਖ ਲਓ, ਹਰ ਖੰਭਾ, ਹਰ ਦਰਖਤ ਜਿਹੜਾ ਹੈ ਉਹ ਮੁੱਖ ਮੰਤਰੀ ਸਾਹਿਬ ਦੀ ਫੋਟੋ ਨਾਲ ਸ਼ਿੰਗਾਰਿਆ ਪਿਆ। ਕਰੋੜਾਂ ਅਰਬਾਂ ਰੁਪਈਆ ਪੰਜਾਬ ਦਾ ਇਸੇ ਗੱਲ ਤੇ ਖਰਚ ਹੋ ਗਿਆ। ਆਹ ਸੈਸ਼ਨ ਦੀ ਗੱਲ ਜਿਵੇਂ ਕਰਤੀ, ਨਰਵਾਲ ਸਾਹਿਬ ਨੇ ਦੱਸਿਆ ਵੀ ਸੌ ਕਰੋੜ ਰੁਪਈਆ ਲਾਤਾ। ਮੈਨੂੰ ਇਹ ਦੱਸਿਆ ਜਾਵੇ, ਇੱਕ ਬੰਨੇ ਤਾਂ ਸਾਡਾ ਸਾਰਾ ਪੰਜਾਬ ਧਰਨਿਆਂ ਤੇ ਬੈਠਾ, ਕੋਈ ਆਂਹਦਾ ਮੈਨੂੰ ਤਨਖਾਹ ਨਹੀਂ ਮਿਲੀ, ਕੋਈ ਆਂਹਦਾ ਸਾਡਾ ਘਰ ਦਾ ਰੋਜ਼ਗਾਰ ਨਹੀਂ ਚੱਲਦਾ ਪਿਆ, ਵਿਕਾਸ ਪੱਖੋਂ ਸਾਰੇ ਪੰਜਾਬ 'ਚ ਧੂੜ ਬੱਦਲ ਉੱਡਦੇ ਪਏ ਆ, ਤੇ ਅਸੀਂ ਇੱਕ ਆਪਦੀ ਵਾਹ ਵਾਹ ਜਿਹੜੀ ਮਸ਼ਹੂਰੀਆਂ ਕਰਵਾਉਣ ਦੇ ਬਦਲੇ ਇੰਨਾ ਬੋਰਡ ਲਾ ਕੇ ਸਮਝਦੇ ਆ ਵੀ ਅਸੀਂ ਆਪਣੇ ਆਪ ਨੂੰ ਮਾਰਕਾ ਮਾਰ ਲਿਆ। ਇਹ ਪਵਿੱਤਰ ਸ਼ਹਿਰ ਇਸ ਤਰ੍ਹਾਂ ਪਵਿੱਤਰ ਰਹਿ ਜਾਣਗੇ? ਜਦੋਂ ਸ਼ਹਿਰਾਂ ਦੇ ਵਿਕਾਸ ਦੀ ਗੱਲ ਜਿੱਥੇ ਚੱਲਦੀ ਹੈ, ਅਨੰਦਪੁਰ ਸਾਹਿਬ ਨੂੰ ਜਾਣ ਵਾਲੇ ਰਸਤੇ ਤਾਂ ਸਾਡੇ ਕਾਰ ਸੇਵਾ ਵਾਲੇ ਬਾਬੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਬਣਾ ਰਹੇ ਨੇ। ਇਹ ਕਿਹੜੇ ਪਵਿੱਤਰ ਦੀਆਂ ਗੱਲਾਂ ਕਰਦੇ ਨੇ? ਚਾਹੇ ਤਾਂ ਹੁੰਦਾ ਅਨੰਦਪੁਰ ਸਾਹਿਬ ਵਾਸਤੇ ਕੋਈ ਵੱਡੇ ਪੈਕੇਜ ਲਾਣੇ ਜਾਂਦੇ, ਸ਼੍ਰੀ ਤਲਵੰਡੀ ਸਾਬੋ ਸਾਹਿਬ ਵਾਸਤੇ ਕੋਈ ਵੱਡੇ ਪੈਕੇਜ ਲਾਣੇ ਜਾਂਦੇ। ਉੱਥੇ ਜਾ ਕੇ ਤਲਵੰਡੀ ਸਾਬੋ ਤੁਸੀਂ ਵੇਖੋ, ਆ ਚਾਰ ਸਾਲ ਹੋ ਗਏ ਆ ਰਸਤੇ ਜਿਹੜਾ ਮੇ ਮੁੱਖ ਦਰਬਾਰ ਹੈ ਜਿਹੜਾ ਉਹ ਗੰਦਗੀ ਨਾਲ ਭਰਿਆ ਪਿਆ, ਸਾਰਾ ਰੋਡ ਗੰਦਗੀ ਨਾਲ ਭਰਿਆ ਪਿਆ, ਸੀਵਰੇਜ ਫਲੋ ਕਰ ਰਿਹਾ, ਪਾਣੀ ਸਾਰਾ ਉੱਥੇ ਰੁਕਿਆ ਹੋਇਆ। ਐਵੇਂ ਅਨੰਦਪੁਰ ਸਾਹਿਬ ਵਾਲੇ ਰਸਤੇ ਨੇ, ਸਾਰੇ ਰੋਡ ਤਾਂ ਟੁੱਟੇ ਹੋਏ ਨੇ। ਤੇ ਭਾਈ ਇਕੱਲਾ ਗੱਲਾਂ ਬਾਤਾਂ ਨਾਲ ਪਵਿੱਤਰ ਸ਼ਹਿਰ ਨਹੀਂ ਬਣ ਜਾਣੇ, ਇਹਨਾਂ ਵਾਸਤੇ ਬੜਾ ਕੁਝ ਕਰਕੇ ਵਿਖਾਉਣ ਦੀ ਲੋੜ ਹੈ, ਜੋ ਲੋਕਾਂ ਨੂੰ ਆਸ ਸੀ ਪਰ ਸਰਕਾਰ ਕਰ ਨਹੀਂ ਸਕੀ।
ਠੀਕ ਆ, ਹੂੰ,
ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕਰ ਦਿੱਤਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣਾਂ ਨੇ ਜਿੰਨੀਆਂ ਯਾਦਗਾਰਾਂ ਬਣਾਈਆਂ ਨੇ, ਉਹ ਸਾਡੇ ਲਈ ਇੱਕ ਇਤਿਹਾਸ ਹੈ। ਅਸੀਂ ਜੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅਸੀਂ ਯਾਦ ਕਰਦੇ ਹਾਂ ਨਾ ਕਿ ਉਹਨਾਂ ਨੇ ਦਰਬਾਰ ਸਾਹਿਬ ਵਿਖੇ ਸੋਨਾ ਲਵਾਇਆ, ਅੱਜ ਸਾਰੇ ਸਾਹਮਣੇ ਅੱਖਾਂ ਦਿਸਦਾ ਪਿਆ। ਉਹਨਾਂ ਨੇ ਕਾਂਸ਼ੀ ਵਿਖੇ ਆਹ ਭੇਜਿਆ, ਉਹਨਾਂ ਨੇ ਲਾਹੌਰ ਦੀ ਮਸਜਿਦ ਵਾਸਤੇ ਆਹ ਭੇਜਿਆ। ਐਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਜੇ ਉਹਨਾਂ ਨੇ ਸਿੱਖ ਯਾਦਗਾਰਾਂ ਬਣਾਈਆਂ ਤੇ ਨਾਲ ਨਾਲ ਜੇ ਕਿਤੇ ਹਿੰਦੂ ਵੀਰਾਂ ਦਾ ਕੋਈ ਜਿੱਦਾਂ ਪ੍ਰੋਗਰਾਮ ਆਇਆ ਤਾਂ ਉੱਥੇ ਵੀ ਕਰੋੜਾਂ ਰੁਪਈਆ ਲਾਇਆ, ਵਾਲਮੀਕ ਭਾਈਚਾਰੇ ਵਾਸਤੇ ਲਾਇਆ, ਰਵਿਦਾਸ ਭਾਈਚਾਰੇ ਵਾਸਤੇ ਲਾਇਆ।
ਆ।
ਸੋ ਇਹ ਗੱਲਾਂ ਹੁੰਦੀਆਂ ਨੇ ਇਤਿਹਾਸ ਨੂੰ ਸਿਰਜਣ ਵਾਸਤੇ, ਗੱਲੀ ਬਾਤੀ ਨਹੀਂ ਗੱਲ ਕੋਈ ਬਣਦੀ ਹੁੰਦੀ ਕਿ ਅਸੀਂ ਤਾਂ ਆਹ ਕੁਛ ਕਰਤਾ ਜੀ।
ਹੂੰ
ਇਹ ਜਿਵੇਂ ਪੁਰਾਣੀਆਂ ਗੱਲਾਂ ਕਰਦੇ ਆਏ ਆ, ਇਹਨਾਂ ਨੇ ਤਾਂ ਸੈਸ਼ਨ ਉਦੋਂ ਵੀ ਬੁਲਾ ਲਏ ਸੀ ਜਦੋਂ ਕਹਿੰਦੇ ਸਾਡੇ ਦਾ ਐਮਐਲਏ ਨੂੰ ਖਰੀਦ ਕੇ ਬੀਜੇਪੀ ਲੈ ਚੱਲੀ ਹੈ, ਤੇ ਉਹ ਇਹਨਾਂ ਦਾ ਐਮਐਲਏ ਰੁਕਿਆ ਵੀ ਨਾ, ਜਿਹਨੂੰ ਮੁੱਖ ਗਵਾਹ ਬਣਾਇਆ ਸੀ ਉਹ ਵੀ ਭੱਜ ਗਿਆ।
ਠੀਕ ਆ, ਠੀਕ ਠੀਕ ਠੀਕ
ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਤੋਂ ਸਿਰਫ ਆਪਦੀ ਮਸ਼ਹੂਰੀ ਵਾਸਤੇ ਲਾ ਰਹੇ ਆ, ਹੋਰ ਇਹਨਾਂ ਦਾ ਕੋਈ ਮਤਲਬ ਨਹੀਂ।
ਠੀਕ ਆ। ਅ ਨਰਵਾਲ ਜੀ, ਸਰਕਾਰ ਪੰਥਕ ਏਜੰਡੇ ਦੇ ਉੱਤੇ ਆ ਔਰ ਦਾਅਵਾ ਕਰ ਰਹੀ ਆ। ਮੈਂ ਵਿਰਕ ਸਾਹਿਬ ਨੂੰ ਵੀ ਇਹ ਸਵਾਲ ਪੁੱਛਿਆ ਸੀ, ਮੈਂ ਤੁਹਾਡਾ ਵੀ ਇਹ ਪੱਖ ਜਾਣਨਾ ਚਾਹੁੰਦਾ ਵੀ ਵੀ ਕੀ ਵਾਕਿਆ ਹੀ ਇਸ ਸੈਸ਼ਨ ਦੀ ਲੋੜ ਸੀ ਇੱਥੇ ਬੁਲਾਉਣ ਦੀ? ਕੀ ਇਹ ਐਲਾਨ ਚੰਡੀਗੜ੍ਹ ਦੇ ਵਿੱਚ ਨਹੀਂ ਹੋ ਸਕਦਾ? ਜਿਹੜਾ ਪੈਸਾ ਇੱਥੇ ਲਾਇਆ ਗਿਆ, ਕਿ ਜਿਵੇਂ ਵਿਰਕ ਸਾਹਿਬ ਨੇ ਗੱਲ ਕੀਤੀ ਆ ਕਿ ਅਨੰਦਪੁਰ ਸਾਹਿਬ ਦਾ ਰਸਤਾ ਤਾਂ ਕਾਰ ਸੇਵਾ ਦੀ ਸੰਗਤ ਨਾਲ ਤਿਆਰ ਕੀਤਾ ਜਾ ਰਿਹਾ ਔਰ ਉੱਥੇ ਪੈਸਾ ਖਰਚ ਦਿੰਦੇ।
ਸਭ ਤੋਂ ਪਹਿਲਾਂ ਤਾਂ ਦੇਖੋ ਵਰਿਆਣਾ ਜੀ, ਗੱਲ ਇਸ ਤਰੀਕੇ ਦੇ ਨਾਲ ਹੈ, ਸਰਕਾਰ ਨੂੰ ਕੁਝ ਸਮਝ ਨਹੀਂ ਲੱਗ ਰਹੀ ਕੀ ਕਰਦੇ। ਤੁਸੀਂ ਗੱਲ ਕੀਤੀ ਜੇ ਸੌ ਕਰੋੜ ਦੇ ਕਰੀਬ ਦੀ ਗੱਲ ਕੀਤੀ ਗਈ ਕਿ ਆਪਾਂ ਸੌ ਕਰੋੜ ਦੇ ਕਰੀਬ ਖਰਚਾ ਹੋਇਆ, ਔਰ ਇੱਥੇ ਯੂਨੀਵਰਸਿਟੀ ਦੀ ਵੀ ਗੱਲ ਚੁੱਕਣ ਦੀ ਗੱਲ ਹੋਈ ਹੈ ਕਿ ਯੂਨੀਵਰਸਿਟੀ ਯੂਨੀਵਰਸਿਟੀ ਮੇਰਾ ਖਿਆਲ ਆ ਉਣੰਜਾ ਪੰਜਾਹ ਕਰੋੜ ਦੇ ਕਰੀਬ ਜਿਹੜਾ ਕਿ ਸਰ ਦੋ ਹਜ਼ਾਰ ਤੇਈ ਦੇ ਵਿੱਚ ਸਰਕਾਰ ਕਹਿ ਕੇ ਆਈ ਸੀ, ਪੰਜਾਬ ਸਰਕਾਰ, ਕਿ ਅਸੀਂ ਦੇਵਾਂਗੇ ਕਿਉਂਕਿ ਉੱਥੇ ਹੋਸਟਲਸ ਦੀ ਲੋੜ ਹੈ ਬੱਚਿਆਂ ਨੂੰ, ਸਾਡੀਆਂ ਬੇਟੀਆਂ ਬੇਟੀਆਂ ਨੂੰ, ਜਿਨ੍ਹਾਂ ਨੇ ਦੇਖੋ ਜਿੱਥੋਂ ਸਕਾਲਰ ਨਿਕਲਣੇ ਨੇ ਸਾਡੇ, ਜਿਨ੍ਹਾਂ ਨੇ ਇਤਿਹਾਸ ਪੜ੍ਹਨਾ ਹੈ ਔਰ ਮੋਹਰੇ ਮੂਹਰੇ ਆ ਕੇ ਜਿਹੜਾ ਕਿ ਸਾਡੇ ਬੱਚਿਆਂ ਨੂੰ ਪੜ੍ਹਾਉਣਾ ਹੈ।
ਹੂੰ ਹੂੰ
ਇਹ ਸੈਸ਼ਨ ਦਾ ਜਿਹੜੇ ਕਿ ਅੱਜ ਜਿਹੜੀਆਂ ਪਲਾਈਆਂ ਲਾ ਕੇ ਇਹਨਾਂ ਨੇ ਸੈਸ਼ਨ ਖੜਾ ਕੀਤਾ ਵਿਧਾਨ ਸਭਾ, ਉਹ ਤਾਂ ਖਤਮ ਹੋ ਜਾਣੀ ਹੈ, ਉਹਦਾ ਤਾਂ ਕੋਈ, ਕਿਉਂਕਿ ਫਿਲਮ ਸਟਾਰ ਲੋਕ ਨੇ, ਫਿਲਮੀ ਸੈੱਟ ਲਾਉਣਾ ਜਾਣਦੇ ਨੇ, ਸੋ ਇੱਕ ਤਰੀਕੇ ਨਾਲ ਸੈੱਟ ਲਾ ਕੇ ਉੱਥੇ ਜਿਹੜਾ ਕੰਮ ਕੀਤਾ ਗਿਆ।
ਹੂੰ
ਸੋ ਇਹ ਜਿਹੜੀ ਚੀਜ਼ ਹੈ, ਇਹਦਾ ਜਿਹੜਾ ਪੰਜਾਹ ਕਰੋੜ ਰੁਪਈਆ ਜੇ ਬੱਚਿਆਂ ਨੂੰ ਦੇ ਦਿੱਤਾ ਜਾਂਦਾ, ਜੇ ਪੱਕੇ ਉਹਨਾਂ ਦੇ ਹੋਸਟਲ ਬਣ ਜਾਂਦੇ, ਜੇ ਉਹ ਮੇਰੇ ਹਿਸਾਬ ਦੇ ਨਾਲ ਗੁਰੂ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਹੋਣੀ ਸੀ, ਭਾਵੇਂ ਕਿ ਉਹਨਾਂ ਦਾ ਗੁਰੂ ਤੇਗ ਬਹਾਦਰ ਜੀ ਦੇ ਨਾਂ ਦੇ ਉੱਤੇ ਉਸ ਕੰਪਲੈਕਸ ਦਾ ਜਿਹੜਾ ਬੱਚਿਆਂ ਦੇ ਲਈ ਹੋਸਟਲ ਬਣਨਾ ਸੀ ਉਹਦਾ ਨਾਂ ਵੀ ਰੱਖਤਾ ਜਾਂਦਾ, ਤਾਂ ਉਹ ਮੇਰੇ ਹਿਸਾਬ ਨਾਲ ਯੂਨੀਵਰਸਿਟੀ 'ਚ ਸਾਡੇ ਪੰਜਾਬ ਦੇ ਪੈਰ ਹੋਰ ਵੀ ਪੱਕੇ ਕਰਨ ਵਾਲੀ ਗੱਲ ਹੋ ਜਾਣੀ ਸੀ। ਔਰ ਜਿੱਥੇ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਕਾਰ ਸੇਵਾ ਵਾਲੇ ਸੰਤਾਂ ਵੱਲੋਂ ਰਸਤਾ ਬਣਾਇਆ ਜਾਂਦਾ, ਬਿਲਕੁਲ ਜੇ ਜੇ ਉੱਥੇ ਟੋਲ ਟੈਕਸ ਨਹੀਂ ਲਾਇਆ ਜਾ ਰਿਹਾ ਔਰ ਜੇ ਸੰਤਾਂ ਵੱਲੋਂ ਸੰਤਾਂ ਦੇ ਨਾਲ ਮਿਲ ਕੇ ਉਹ ਸੇਵਾ ਕੀਤੀ ਜਾ ਰਹੀ ਆ, ਹੋ ਸਕਦਾ ਕਿ ਪੰਜਾਹ ਕਰੋੜ ਤੋਂ ਉੱਤੇ ਦਾ ਦਸ ਵੀਹ ਕਰੋੜ ਰੁਪਈਆ ਉਹਨਾਂ ਨੂੰ ਦੇ ਕੇ ਉਸ ਚੀਜ਼ ਨੂੰ ਹੋਰ ਸੁਧਾਰਿਆ ਜਾ ਸਕਦਾ ਸੀਗਾ।
ਹੂੰ
ਔਰ ਜਿੱਥੇ ਤੁਸੀਂ ਪਵਿੱਤਰ ਪਵਿੱਤਰ ਸ਼ਹਿਰਾਂ ਦੇ ਦਰਜੇ ਦੀ ਗੱਲ ਕੀਤੀ ਹੈ, ਦੇਖੋ ਮੈਂ ਮੁੱਖ ਮੰਤਰੀ ਸਾਹਿਬ ਗਲਿਆਰੇ ਦੀ ਗੱਲ ਕੀਤੀ ਕਿ ਗਲਿਆਰੇ ਨੂੰ ਇਹ ਕਹਿ ਰਹੇ ਨੇ ਕਿ ਕਿਸੇ ਨੇ ਪਹਿਲਾਂ ਦਰਜਾ ਨਹੀਂ ਦਿੱਤਾ ਸੀ।
ਠੀਕ ਆ, ਠੀਕ ਆ,
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇ ਕੋਈ ਅ, ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਇਹ ਤਾਂ ਨਹੀਂ ਸੀਗਾ, ਅਨੰਦਪੁਰ ਸਾਹਿਬ ਦਾ ਮਤਾ ਤਾਂ ਸਿੱਧਾ ਸੀਗਾ ਕਿ ਅਸੀਂ ਅ, ਜਿਹੜਾ ਹੈਗਾ ਕਿ ਅੰਮ੍ਰਿਤਸਰ ਨੂੰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ, ਬੀੜੀ, ਤੰਬਾਕੂ, ਸਿਗਰਟ ਅਸੀਂ ਉਹ ਉਸ ਸ਼ਹਿਰ ਦੇ ਵਿੱਚੋਂ ਅ, ਅ, ਖਤਮ ਕਰਨੀ ਹੈ। ਅਸੀਂ ਉਸ ਸ਼ਹਿਰ ਦੇ ਵਿੱਚੋਂ ਜਿਹੜਾ ਅ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਵਸ- ਵਸਾਇਆ ਵਸਾਇਆ ਹੋਇਆ ਸ਼ਹਿਰ ਹੈ ਉਹ, ਔਰ ਉਸ ਦੇ ਵਿੱਚੋਂ ਚੀਜ਼ਾਂ ਖਤਮ ਕਰਨੀਆਂ, ਔਰ ਜਿਹਦੀ ਕਿ ਗੱਲ ਇਸ ਸਰਕਾਰ ਵੱਲੋਂ ਇੱਕ ਪਰਸੈਂਟ ਵੀ ਕੀਤੀ ਨਹੀਂ ਗਈ।
ਠੀਕ ਆ,
ਔਰ ਜਿੱਥੇ ਤੁਸੀਂ ਗੱਲ ਕਰੋ ਅੱਜ ਪੰਜਾਬ ਦੇ ਵਿੱਚ ਅਹ, ਜੇ ਜ਼ਰੂਰਤ ਹੈ, ਜੇ ਪੈਸਾ ਲਾਉਣ ਦੀ ਜ਼ਰੂਰਤ ਸੀ ਤਾਂ ਸਾਨੂੰ ਜਿਹੜਾ ਸਾਡਾ ਅਹ, ਜਿਹੜੀ ਐਜੂਕੇਸ਼ਨ ਹੈ ਉਹਦੇ ਉੱਤੇ ਪੈਸਾ ਖਰਚਣ ਦੀ ਜ਼ਰੂਰਤ ਸੀ।
ਠੀਕ ਆ, ਠੀਕ ਆ ਨਰਵਾਲ ਸਾਹਿਬ, ਠੀਕ ਆ ਨਰਵਾਲ ਸਾਹਿਬ। ਅਹ, ਚੰਨੀ ਜੀ, ਗੱਲ ਹੱਕ ਸੱਚ ਦੀ ਕੀਤੀ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ ਹੱਕਾਂ ਦੀ ਗੱਲ ਆ, ਇਹ ਦੋਸ਼ ਭਾਜਪਾ ਤੇ ਲੱਗ ਰਿਹਾ। ਇਹ ਜੇਕਰ ਇਸ ਮੌਕੇ ਤੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੱਕ ਤੇ ਸੱਚ ਦੀ, ਧਰਮ ਦੀ ਖਾਤਰ ਆਪਣੀ ਸ਼ਹਾਦਤ ਦਿੱਤੀ, ਗੁਰੂ ਸਾਹਿਬ ਨੇ ਆਪਣਾ ਪਰਿਵਾਰ ਵਾਰਿਆ, ਤੇ ਉਸੇ ਦੇ ਜਿਹੜੇ ਵਾਰਸ ਆ ਉਹ ਹੱਕ ਤੇ ਸੱਚ ਦੀ ਗੱਲ ਕਰਦੇ ਨੇ, ਪੰਜਾਬ ਦੇ ਹੱਕ ਖੋਏ ਜਾ ਰਹੇ ਨੇ। ਇਹਨੂੰ ਕਿੱਦਾਂ ਦੇਖੋਗੇ? ਚੰਡੀਗੜ੍ਹ ਖੋਇਆ ਜਾ ਰਿਹਾ, ਪੰਜਾਬ ਯੂਨੀਵਰਸਿਟੀ ਖੋਹ ਲਈ, ਤਮਾਮ ਭਾਜਪਾ ਦੇ ਇਲਜ਼ਾਮ ਲੱਗ ਰਹੇ ਨੇ।
ਹਰਿਆਣਾ ਸਾਹਿਬ, ਮੈਂ ਇਹਦਾ ਵੀ ਜਵਾਬ ਦਿੰਦਾ। ਪਹਿਲਾਂ ਮੈਂ ਇੱਕ ਗੱਲ ਕਰਨਾ ਜਿਹੜੀ ਇਹਨਾਂ ਦੀ ਸੈਸ਼ਨ ਤੋਂ ਸਾਨੂੰ ਜਿੱਥੋਂ ਨਿਰਾਸ਼ਾ ਹੋਈ ਹੈ। ਦੇਖੋ, ਸੈਸ਼ਨ ਇਹਨਾਂ ਨੇ ਬੁਲਾਇਆ ਗੁਰੂ ਸਾਹਿਬ ਦੀ ਸ਼ਹਾਦਤ ਤੇ, ਉੱਥੇ ਇਹਨਾਂ ਨੇ ਨਾ ਤਾਂ ਇਹਨਾਂ ਨੇ ਜਿਹੜਾ ਕੁਝ ਕੀਤਾ ਉਹਦੀ ਕੋਈ ਗਲਤੀ ਮੰਨੀ।
ਹੂੰ
ਇਹਨਾਂ ਦਾ ਫਰਜ਼ ਬਣਦਾ ਸੀ ਉੱਥੇ ਕਹਿੰਦੇ ਵੀ ਅਸੀਂ ਜਿਹੜੀਆਂ ਗਰੰਟੀਆਂ ਨਹੀਂ ਪੂਰੀਆਂ ਕੀਤੀਆਂ ਉਹ ਸਾਨੂੰ ਅਸੀਂ ਮਾਫੀ ਮੰਗਦੇ ਹਾਂ ਤੇ ਗੁਰੂ ਸਾਹਿਬ ਸਾਨੂੰ ਸ਼ਕਤੀ ਦੇਣ ਅਸੀਂ ਗਰੰਟੀਆਂ ਪੂਰੀਆਂ ਕਰ ਲਈਏ, ਵੀ ਅਸੀਂ ਨਸ਼ਾ ਖਤਮ ਕਰ ਲਈਏ, ਅਸੀਂ ਕਰਪਸ਼ਨ ਖਤਮ ਕਰ ਲਈਏ।
ਜੀ
ਤੇ ਉੱਥੇ ਗੁਰੂ ਸਾਹਿਬ ਕੋਲ ਜਿਹੜੇ ਹੋਰ ਪ੍ਰਣ ਕੀਤੇ ਨੇ, ਇਹ ਪ੍ਰਣ ਕਰਦੇ ਵੀ ਅਸੀਂ ਨਸ਼ਾ ਖਤਮ ਕਰਾਂਗੇ, ਅਸੀਂ ਕਰਪਸ਼ਨ ਖਤਮ ਕਰਾਂਗੇ ਤੇ ਆਪ ਕਰਪਸ਼ਨ ਨਹੀਂ ਕਰਾਂਗੇ। ਇਹ ਜੀ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ, ਕੋਈ ਪ੍ਰਣ ਨਹੀਂ ਕੀਤਾ ਜਿਹਦੇ ਜਿਹੜੇ ਇਹਨਾਂ ਦੇ ਇਲਜ਼ਾਮ ਲੱਗ ਰਹੇ ਨੇ, ਪੈਸੇ ਦੀ ਦੁਰਵਰਤੋਂ ਦੇ ਇਲਜ਼ਾਮ ਲੱਗ ਰਹੇ ਨੇ।
ਹੂੰ
ਹੁਣ ਆ ਜਾਓ ਪੰਜਾਬ ਯੂਨੀਵਰਸਿਟੀ ਦੀ ਗੱਲ। ਪੰਜਾਬ ਯੂਨੀਵਰਸਿਟੀ ਦੀ ਜੇ ਜਿਹੜੀ ਹਾਲਾਤ ਇਸ ਵੇਲੇ ਹੋਈ ਹੈ, ਉਹਦੇ ਲਈ ਸੌ ਪਰਸੈਂਟ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਜ਼ਿੰਮੇਵਾਰ ਹੈ, ਤੇ ਉਹਦੇ ਮੈਂ ਤੁਹਾਨੂੰ ਹੁਣ ਸਬੂਤ ਨਾਲ ਗੱਲ ਕਰਦਾ।
ਹੂੰ
ਪੰਜਾਬ ਯੂਨੀਵਰਸਿਟੀ ਲਈ ਓਵਰਹਾਲਿੰਗ ਲਈ ਇੱਕ ਕਮੇਟੀ ਬਣੀ। ਉਹ ਕਮੇਟੀ ਨੇ ਦੱਸਣਾ ਸੀ ਵੀ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਵਰਕਿੰਗ ਹੈ ਉਹ ਕਿਸ ਤਰ੍ਹਾਂ ਵਧੀਆ ਹੋਊਗੀ। ਉਹਦੇ ਵਿੱਚ ਮੁੱਖ ਮੰਤਰੀ ਸਾਹਿਬ ਮੈਂਬਰ ਸੀਗੇ, ਉਹਦੇ ਵਿੱਚ ਐਜੂਕੇਸ਼ਨ ਮਿਨਿਸਟਰ ਸਾਹਿਬ ਮੈਂਬਰ ਸੀਗੇ, ਉਹਦੇ ਮੁੱਖ ਮੰਤਰੀ ਸਾਹਿਬ ਦਾ ਬੁਲਾਰਾ ਨੁਮਾਇੰਦਾ ਇੱਕ ਮੈਂਬਰ ਸੀ, ਫਿਰ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਦੇ ਕਈ ਹੈੱਡ ਉਹਦੇ ਮੈਂਬਰ ਸੀ।
ਹੂੰ
ਕਿੰਨੀਆਂ ਮੀਟਿੰਗਾਂ ਹੋਈਆਂ, ਨਾ ਤਾਂ ਮੁੱਖ ਮੰਤਰੀ ਸਾਹਿਬ ਨੇ ਕਦੀ ਮੀਟਿੰਗ ਅਟੈਂਡ ਕੀਤੀ, ਨਾ ਕਦੀ ਐਜੂਕੇਸ਼ਨ ਮਿਨਿਸਟਰ ਨੇ ਅਟੈਂਡ ਕੀਤੀ, ਤੇ ਜਿਹੜੇ ਇਹਨਾਂ ਦੇ ਨੁਮਾਇੰਦੇ ਸੀ ਉਹਨਾਂ ਨੇ ਉੱਥੇ ਕੋਈ ਗੱਲ ਨਹੀਂ ਕੀਤੀ। ਜਿਹੜੀ ਰਿਪੋਰਟ ਇਹਨਾਂ ਨੇ ਬਣਾ ਕੇ ਭੇਜੀ, ਉਹ ਰਿਪੋਰਟ ਤੇ ਕਾਰਵਾਈ ਸ਼ੁਰੂ ਹੋਈ। ਜਦੋਂ ਦੇਖਿਆ ਵੀ ਕਾਰਵਾਈ ਨਹੀਂ ਲੋਕਾਂ ਨੂੰ ਪਸੰਦ, ਤਾਂ ਕੇਂਦਰ ਸਰਕਾਰ ਨੇ ਵਾਪਸ ਲੈ ਲਿਆ। ਉਹਨਾਂ ਇਹ ਵੀ ਕਹਤਾ ਸੀ ਉਹ ਉਹ ਕਰਾਂਗੇ, ਸੈਨੇਟ ਬਹਾਲ ਕਰਤੀ, ਸਿੰਡੀਕੇਟ ਬਹਾਲ ਕਰਤੀ, ਤੇ ਇਲੈਕਸ਼ਨ ਕਰਨ ਦੀ ਵੀ ਉਹਨਾਂ ਨੇ ਕਹਿਤਾ ਸੀ ਕਰਾਵਾਂਗੇ।
ਹੂੰ
ਪਰ ਇਹ ਹੁਣ ਇਹ ਤਾਂ ਆਪਣੀ ਨਲਾਇਕੀ ਨੂੰ ਦੂਜਿਆਂ ਸਿਰ ਪਾ ਰਹੇ ਨੇ।
ਕਦੋਂ ਤਰੀਕਾ ਤਰੀਕਾ ਦਾ ਐਲਾਨ ਕਦੋਂ ਤਰੀਕਾਂ ਦਾ ਐਲਾਨ ਤਰੀਕਾਂ ਦਾ ਐਲਾਨ ਕਦੋਂ ਕਰ ਦਿਓਗੇ?
ਜਲਦੀ ਹੋ ਜਾਊਗਾ ਜੀ, ਜਲਦੀ ਹੋ ਜੂ, ਤਰੀਕਾਂ ਦਾ ਐਲਾਨ ਬਹੁਤ ਜਲਦੀ ਹੋ ਜੂ।
ਹੂੰ
ਬਿਲਕੁਲ ਕਲੀਅਰ ਹੈ ਇਹ, ਇਹ ਕਹਿ ਦਿੱਤਾ ਗਿਆ।
ਹੂੰ ਹੂੰ
ਤੇ ਅਸੀਂ ਇਹ ਗੱਲ ਕਲੀਅਰ ਇੱਥੇ ਤੁਹਾਡੇ ਸਾਹਮਣੇ ਮੈਂ ਕਹਿ ਰਿਹਾ, ਭਾਰਤੀ ਜਨਤਾ ਪਾਰਟੀ ਦਾ ਸਪੋਕਸਮੈਨ ਹੋਣ ਦੇ ਦੇ ਹੋਣ ਦੇ ਕਾਰਨ ਕਿ ਪੰਜਾਬ ਦਾ ਬੀਜੇਪੀ ਯੂਨਿਟ ਪੰਜਾਬ ਦੇ ਹਰ ਮਸਲੇ ਤੇ ਪੰਜਾਬ ਤੇ ਉਹ ਲੋਕਾਂ ਨਾਲੋਂ ਅੱਗੇ ਹੋ ਕੇ ਖੜੂਗਾ, ਪਿੱਛੇ ਨਹੀਂ ਹੋਊਗਾ। ਕਿਸੇ ਪਿੱਛੇ ਲੱਗ ਕੇ ਨਹੀਂ ਖੜਾਂਗੇ, ਅੱਗੇ ਹੋ ਕੇ ਖੜਾਂਗੇ। ਪੰਜਾਬ ਨਾਲ ਕਿਸੇ ਤਰ੍ਹਾਂ ਵੀ ਧੱਕਾ ਕਿਸੇ ਵੱਲੋਂ ਨਹੀਂ ਹੋਣ ਦੇਵਾਂਗੇ। ਇਹ ਅਸੀਂ ਸਾਰਿਆਂ ਦੀ ਸਾਡੀ ਪੰਜਾਬ ਯੂਨਿਟ ਦਾ ਇਹ ਫੈਸਲਾ ਹੈਗਾ। ਤੇ ਇਹ ਇਲਜ਼ਾਮ ਲਾਣੇ ਜਿਹੜੇ ਆਮ ਆਦਮੀ ਪਾਰਟੀ ਜਿਹੜੇ ਇਲਜ਼ਾਮ ਲਾ ਰਹੀ ਹੈ, ਸਿਰਫ ਸਿਆਸਤ ਤੋਂ ਪ੍ਰੇਰਿਤ, ਸਿਰਫ ਬਦਨਾਮ ਕਰਨ ਲਈ।
ਠੀਕ ਆ,
ਜਿਵੇਂ ਕਿ ਪਿੱਛੇ ਜੇ ਚੀਮਾ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਕਿ ਜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਹੈ ਉਹ ਗੈਰ ਪੰਜਾਬ ਗੈਰ ਭਾਜਪਾ ਸੂਬਿਆਂ ਨੂੰ ਅਸਥਿਰ ਕਰਨ ਲਈ ਗੈਂਗਸਟਰਾਂ ਦਾ ਸਹਾਰਾ ਲੈ ਰਹੇ ਨੇ। ਐਡਾ ਵੱਡਾ ਇਲਜ਼ਾਮ ਲਾਇਆ ਸੀ। ਮੁੜ ਕੇ ਫਿਰ ਇਹਨਾਂ ਨੂੰ ਰਾਹ ਨਹੀਂ ਲੱਭਿਆ ਕਿਤੇ ਗੱਲ ਕਰਨ ਦਾ। ਫਿਰ ਮੈਂ ਪੁੱਛਿਆ ਉਸ ਦਿਨ ਨੂੰ, ਮੈਂ ਕਿਹਾ ਤੁਸੀਂ ਦੱਸੋ ਕਿਹੜੇ ਹੋਰ ਸੂਬੇ 'ਚ ਕੋਈ ਗੱਲ ਹੋਈ ਹੈ? ਤਿੰਨ ਚਾਰ ਹੋਰ ਪਾਰਟੀਆਂ ਦੇ ਨੁਮਾਇੰਦੇ ਬੈਠੇ ਸੀ, ਸਭ ਨੇ ਜਵਾਬ ਦਿੱਤਾ। ਇਹ ਇਹ ਫਿਰ ਮੁੜ ਕੇ ਇਹਨਾਂ ਦੇ ਹਰਪਾਲ ਚੀਮਾ ਚੁੱਪ ਕਰਕੇ ਬਹਿ ਗਏ, ਮੁੜ ਕੇ ਨਹੀਂ ਗੱਲ ਕੀਤੀ ਇਹਨਾਂ ਨੇ। ਇਹ ਸਿਰਫ ਇਹਨਾਂ ਨੂੰ ਕੋਈ ਬਹਾਨਾ ਚਾਹੀਦਾ ਕੇਂਦਰ ਸਰਕਾਰ ਨੂੰ ਬਦਨਾਮ ਕਰਨ ਦਾ, ਇਸ ਤੋਂ ਇਲਾਵਾ ਕੁਝ ਨਹੀਂ ਇਹਨਾਂ ਕੋਲ ਹੋਰ।
ਠੀਕ ਆ, ਠੀਕ ਆ। ਜਿਵੇਂ ਇਹ ਗੱਲ ਚਰਚਾ ਦੇ ਵਿੱਚ ਹੁਣ ਡਿਬੇਟ ਦੇ ਵਿੱਚ ਇਹ ਅਨੰਦਪੁਰ ਸਾਹਿਬ ਦੇ ਸੀਵਰੇਜ ਦਾ ਬੁਰਾ ਹਾਲ, ਸੜਕਾਂ ਕਾਰ ਸੇਵਾ ਵਾਲੇ ਬਾਬੇ ਬਣਾ ਰਹੇ। ਜੇਕਰ ਇਹ ਸਿਰਫ ਇੰਨਾ ਹੀ ਐਲਾਨ ਕਰਨਾ ਸੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚੋਂ ਕਿ ਵਿਰਾਸਤੀ ਸ਼ਹਿਰ ਦਾ ਹੀ ਕਰਨਾ ਸੀ ਐਲਾਨ, ਤਾਂ ਇਹ ਚੰਡੀਗੜ੍ਹੋਂ ਕਰਕੇ ਇਹ ਜਿਹੜਾ ਪੈਸਾ ਸੈਸ਼ਨ ਦੇ ਉੱਤੇ ਖਰਚ ਕੀਤਾ, ਇਹ ਉਸ ਸੜਕਾਂ ਦੇ ਉੱਤੇ ਖਰਚ ਕਰ ਲੈਂਦੇ ਜਿਹੜੇ ਕਾਰ ਸੇਵਾ ਵਾਲੇ ਬਾਬਾ ਸੜਕਾਂ ਤੇ ਖਰਚ ਕਰ ਰਹੇ ਨੇ। ਕੀ ਕਹੋਗੇ?
ਦੇਖੋ ਜੀ ਦੇਖੋ ਜੀ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜਾ ਵੀ ਅੱਜ ਵਿਧਾਨ ਸਭਾ ਦਾ ਸੈਸ਼ਨ ਹੋਇਆ ਵਾ, ਇਹਨੂੰ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਣ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਕਰਦੇ ਹੋਇਆ ਵਾ। ਸੋ ਅਗਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਵੱਲੋਂ ਡਿਵੈਲਪਮੈਂਟ ਵੀ ਕੀਤੀ ਜਾ ਰਹੀ ਹੈ।
ਨਹੀਂ, ਜੇ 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 ਇੱਕ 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 ਮਿੰਟ, ਇੱਕ ਇੱਕ ਮਿੰਟ, ਮੇਰਾ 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 ਸਵਾਲ ਲੈ ਲਓ।
ਸੋ
ਜੇ ਇਹ ਸਮਰਪਿਤ ਸ਼ਿਪ ਤੁਸੀਂ ਸੜਕਾਂ ਤੇ ਦਿਖਾ ਦਿੰਦੇ, ਉੱਥੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਨਾ ਕਰਨਾ ਪੈਂਦਾ, ਉਸ ਸੜਕ ਲਈ ਫੰਡ ਦੇ ਦਿੰਦੇ ਜਿਹੜੀ ਸੜਕ ਅਨੰਦਪੁਰ ਸਾਹਿਬ ਨੂੰ ਜੋੜਦੀ ਆ,
ਦੇਖੋ ਜੀ, ਸੜਕਾਂ ਤੇ ਪੈਸਾ ਲਾਉਣ ਲਈ ਜਾਂ ਸੜਕਾਂ ਤੇ ਸੜਕਾਂ ਤੇ ਕੰਮ ਕਰਨ ਲਈ ਪੰਜਾਬ ਸਰਕਾਰ ਕੋਲ ਪੰਜਾਬ ਸਰਕਾਰ ਕੋਲ ਹੋਰ ਹੋਰ ਬਹੁਤ ਰੈਗੂਲਰਲੀ ਅਸੀਂ ਪੰਜਾਬ ਸਰਕਾਰ ਜਿਹੜੀ ਆ ਉਹ ਸੜਕਾਂ ਦਾ ਕੰਮ ਕਰ ਰਹੀ ਆ, ਪ੍ਰੋਜੈਕਟਾਂ ਦੇ ਉੱਤੇ ਕੰਮ ਕਰ ਰਹੀ ਹੈ।
ਗੜ੍ਹਸ਼ੰਕਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸੜਕ।
ਲੇਕਿਨ ਅੱਜ ਦਾ ਸੈਸ਼ਨ ਸਿਰਫ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਣ ਕਰਕੇ ਅਸੀਂ ਕੀਤਾ ਗਿਆ। ਇਸ ਕਰਕੇ ਇਸ ਜਗ੍ਹਾ ਦੇ ਉੱਤੇ ਅਗਰ ਅਸੀਂ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਕਿ ਆਹ ਸੜਕ ਨਹੀਂ ਬਣੀ, ਆਹ ਡਿਵੈਲਪਮੈਂਟ ਨਹੀਂ ਹੋਈ, ਤਾਂ ਉਸ ਉਹ ਚੀਜ਼ ਮੈਂ ਸਮਝਦਾ ਕਿ ਸ਼ਹਾਦਤ।
ਨਹੀਂ, ਬਾਕੀ ਬਾਕੀ ਸੜਕਾਂ ਦਾ ਜ਼ਿਕਰ ਨਹੀਂ ਕਰ ਰਹੇ ਅਸੀਂ, ਸਿਰਫ ਉਹ ਸੜਕ ਦਾ ਜ਼ਿਕਰ ਕਰ ਰਹੇ ਹਾਂ ਜਿਹੜੀ ਗੜ੍ਹਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ ਜਾਂਦੀ ਆ, ਔਰ ਉਹ ਸੜਕ ਕਾਰ ਸੇਵਾ ਵਾਲੇ ਬਾਬੇ ਬਣਾ ਰਹੇ ਆ ਜਿਹਨੂੰ ਸਰਕਾਰ ਨਹੀਂ ਬਣਾ ਸਕੀ।
ਬਿਲਕੁਲ ਜੀ, ਮੈਂ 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 ਜੀ ਮੈਂ ਮੈਂ।
ਜੀ।
ਮੈਂ ਜੀ ਮੈਂ ਬਿਲਕੁਲ ਤੁਹਾਡੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਲੇਕਿਨ ਅੱਜ ਦੇ ਸੈਸ਼ਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸਿਰਫ ਇੱਕ ਪਵਿੱਤਰ ਸ਼ਹਿਰ ਦੇ ਦਰਜਿਆਂ ਨੂੰ ਐਲਾਨ ਕਰਕੇ ਜਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਮੱਦੇਨਜ਼ਰ ਰੱਖ ਕੇ ਹੋਏ ਸੈਸ਼ਨ ਨੂੰ ਬੁਲਾਇਆ ਗਿਆ ਸੀ। ਅਗਰ ਸੜਕਾਂ ਦੇ ਉੱਤੇ ਹੀ ਅਸੀਂ ਕੋਈ ਡਿਬੇਟ ਕਰ ਸੜਕਾਂ ਦੇ ਉੱਤੇ ਹੀ ਸੈਸ਼ਨ ਕਰਨਾ, ਤਾਂ ਉਹਦੇ ਲਈ ਪੰਜਾਬ ਸਰਕਾਰ ਕੋਲ ਹੋਰ ਬਹੁਤ ਵੀ ਟਾਈਮ ਹੈ। ਲੇਕਿਨ ਅਸੀਂ ਜੋ ਵੀ ਅਨੰਦਪੁਰ ਨੂੰ ਅਗਰ ਕੋਈ ਵੀ ਜਾਣ ਵਾਲਾ ਰਸਤਾ ਵਾ ਜਾਂ ਕੋਈ ਵੀ ਆ, ਪੰਜਾਬ ਸਰਕਾਰ ਜ਼ਰੂਰ ਬਣਾਵੇਗੀ ਉਸ, ਕਿਉਂਕਿ ਪਹਿਲਾਂ ਵੀ ਅਸੀਂ ਜਿਹੜੇ ਵਾ ਪੰਜਾਬ ਤੇ ਕਰਦੇ ਰਵਾਂਗੇ।
ਉਹ ਤਾਂ ਬਣਾਤਾ ਖੈਰ ਬਾਬਾ ਜੀ ਨੇ। ਸੋ ਇਹ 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 ਤੁਹਾਡਾ ਬਹੁਤ ਬਹੁਤ ਧੰਨਵਾਦ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਤੇ ਫਿਰ ਚਰਚਾ ਕਰਾਂਗੇ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹਾਦਤ ਦਾ ਇਹ ਸਮਾਗਮ ਚਰਚਾ ਦੇ ਵਿੱਚ ਆ, ਇਸ ਵਿਸ਼ੇਸ਼ ਸੈਸ਼ਨ ਦੇ ਉੱਤੇ ਬੁਲਾਇਆ ਗਿਆ। ਇਹ ਵਿਸ਼ੇਸ਼ ਸੈਸ਼ਨ ਪੰਜਾਬ ਸਰਕਾਰ ਨੇ ਬੁਲਾਇਆ, ਜਿਹਦੇ ਤੇ ਸਵਾਲ ਉੱਠ ਰਹੇ ਨੇ, ਵਿਰੋਧੀ ਧਿਰ ਤੇ ਸਵਾਲ ਚੁੱਕ ਰਹੀ ਆ ਕਿ ਇਸ ਸੈਸ਼ਨ ਦੇ ਵਿੱਚ ਸਿਰਫ ਇਹ ਹੀ ਐਲਾਨ ਕੀਤਾ ਗਿਆ, ਜੇਕਰ ਇਹ ਹੀ ਐਲਾਨ ਕਰਨਾ ਸੀ ਤੇ ਚੰਡੀਗੜ੍ਹ ਦੇ ਵਿੱਚ ਕਰ ਦਿੰਦੇ, ਔਰ ਜਿਹੜਾ ਪੈਸਾ ਉੱਥੇ ਖਰਚ ਕੀਤਾ ਗਿਆ ਇਸ ਸੈਸ਼ਨ ਦੇ ਉੱਤੇ ਔਰ ਕਰੋੜਾਂ ਰੁਪਇਆ ਖਰਚ ਕੀਤਾ ਗਿਆ, ਇਹ ਅਨੰਦਪੁਰ ਸਾਹਿਬ ਦੀ ਘੱਟੋ ਘੱਟ ਅਨੰਦਪੁਰ ਸਾਹਿਬ ਦੀ ਡਿਵੈਲਪਮੈਂਟ ਦੇ ਉੱਤੇ ਖਰਚ ਹੋ ਜਾਂਦਾ ਤੇ ਸ਼ਾਇਦ ਪੂਰੇ ਪੰਜਾਬ ਦੀ ਦੁਨੀਆ ਤੋਂ ਆਉਂਦੀ ਸੰਗਤ ਯਾਦ ਕਰਦੀ। ਖੈਰ, ਪੰਜਾਬ ਸਰਕਾਰ ਦਾ ਤਰਕ ਇਹ ਹੈ ਕਿ ਅਸੀਂ ਇਹ ਸੈਸ਼ਨ ਜਿਹੜਾ ਆ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਆ, ਔਰ ਇਹਦੇ ਵਿੱਚ ਉਹਨਾਂ ਨੇ ਦੋ ਪ੍ਰਮੁੱਖ ਐਲਾਨ ਕੀਤੇ ਆ, ਜਿਹੜੇ ਉਹਨਾਂ ਦਾ ਦਾਅਵਾ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ ਉਹਨਾਂ ਨੇ ਕੀਤਾ। ਖੈਰ, ਦਾਅਵੇ ਆਪੋ ਆਪਣੇ ਆ, ਇਹ ਸਮਾਂ ਦੱਸੇਗਾ ਕਿ ਇਹ ਸੈਸ਼ਨ ਰਹਿੰਦੀ ਦੁਨੀਆ ਤੱਕ ਯਾਦ ਰਹੇਗਾ ਜਾਂ ਚੰਗੇ ਤਰੀਕੇ ਨਾਲ ਯਾਦ ਰਹੇਗਾ ਕਿ ਜਾਂ ਇਹਨੂੰ ਸੰਗਤ ਹੋਰ ਤਰੀਕੇ ਨਾਲ ਯਾਦ ਕਰੇਗੀ ਕਿ ਇਹ ਪੈਸਾ ਕਿਉਂ ਇੱਥੇ ਇੰਨਾ ਪੈਸਾ ਰੋੜਿਆ ਗਿਆ। ਬਣੇ ਰਹੋ, ਦੇਖਦੇ ਰਹੋ ਡੇਲੀ ਪੋਸਟ ਪੰਜਾਬੀ। ਧੰਨਵਾਦ।